ਖਾਲਿਸਤਾਨ ਦੀ ਪਹਿਲੀ ਵਾਰ ਮੰਗ ਉੱਨੀ ਸੌ ਉਨੱਤੀ ਵਿੱਚ ਕੀਤੀ ਗਈ ਸੀ, ਪਰ ਇਹ ਮੰਗ ਸਿਰਫ ਤਾਂ ਸੀ ਜੇ ਵੰਡ ਹੋਵੇਗੀ, ਨਹੀਂ ਯੂਨਾਈਟਿਡ ਇੰਡੀਆ ਨਾਲ ਰਹਿਣ ਲਈ ਸਿੱਖ ਪੂਰੀ ਤਰ੍ਹਾਂ ਤਿਆਰ ਸਨ। ਉਸੇ ਸਾਲ ਯਾਨੀ ਉੱਨੀ ਸੌ ਪਚਵੰਜਾ ਵਿੱਚ ਦਰਬਾਰ ਸਾਹਿਬ ਤੇ ਪਹਿਲਾ ਹਮਲਾ ਹੋਇਆ। ਜਿਹੜਾ ਉੱਨੀ ਸੌ ਚੁਰਾਸੀ ਵਿੱਚ ਹੋਇਆ ਸੀ, ਉਹ ਦੂਜੀ ਵਾਰ ਹੋਇਆ ਸੀ। ਪਰ ਇਸ ਮਤੇ ਵਿੱਚ ਕਿਤੇ ਵੀ ਇਹ ਨਹੀਂ ਲਿਖਿਆ ਹੋਇਆ ਸੀ ਕਿ ਸਿੱਖਾਂ ਨੂੰ ਇੱਕ ਅੱਡ ਦੇਸ਼ ਚਾਹੀਦਾ ਹੈ। ਖਾਸ ਕਰਕੇ ਸਿੱਖਾਂ ਨੂੰ ਹੀ ਬੱਸਾਂ ਵਿੱਚੋਂ ਉਤਾਰ ਕੇ ਉਹਨਾਂ ਦੀ ਤੇ ਉਹਨਾਂ ਦੇ ਪਰਿਵਾਰ ਦੀ ਤਲਾਸ਼ੀ ਲਈ ਗਈ। ਅਸੀਂ ਅਕਸਰ ਖਾਲਿਸਤਾਨ ਸ਼ਬਦ ਖਬਰਾਂ ਵਿੱਚ ਸੁਣਿਆ ਹੋਵੇਗਾ, ਪਰ ਇਸ ਦੇ ਪਿੱਛੇ ਅਸਲ ਕਹਾਣੀ ਕੀ ਆ, ਉਹ ਸ਼ਾਇਦ ਬਹੁਤ ਹੀ ਘੱਟ ਜਾਣਿਆਂ ਨੂੰ ਪਤਾ ਹੋਵੇ। ਪੰਜਾਬ ਦੇ ਵਿੱਚ ਜਦੋਂ ਵੀ ਕੋਈ ਵੀ ਮੁੱਦਾ ਉੱਠਦਾ, ਚਾਹੇ ਉਹ ਵੋਟਾਂ ਦਾ ਹੋਵੇ, ਚਾਹੇ ਕਿਸਾਨੀ ਧਰਨਿਆਂ ਦਾ, ਮੀਡੀਆ ਦੇ ਵਿੱਚ ਖਾਲਿਸਤਾਨ ਦਾ ਨਾਮ ਆਉਣਾ ਸ਼ੁਰੂ ਹੋ ਜਾਂਦਾ। ਆਪਰੇਸ਼ਨ ਬਲੂ ਸਟਾਰ ਯਾਨੀ ਸਾਕਾ ਨੀਲਾ ਤਾਰਾ ਉੱਨੀ ਸੌ ਚੁਰਾਸੀ ਵਿੱਚ ਹੋਇਆ ਸੀ, ਪਰ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਨਾਮ ਅੱਜ ਵੀ ਮੀਡੀਆ ਦੇ ਮੂੰਹੋਂ ਕਿਉਂ ਨਹੀਂ ਲਹਿੰਦਾ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਖਾਲਿਸਤਾਨ ਦੀ ਮੰਗ ਕਰੀ ਸੀ? ਤੇ ਕਿਉਂ ਇਹੀ ਮੰਗ ਦੁਬਾਰਾ ਪੈਂਤੀ ਚਾਲੀ ਸਾਲ ਬਾਅਦ ਅੰਮ੍ਰਿਤਪਾਲ ਸਿੰਘ ਸੰਧੂ ਨੇ ਭਾਰਤ ਸਰਕਾਰ ਅੱਗੇ ਰੱਖ ਦਿੱਤੀ ਸੀ? ਅੰਮ੍ਰਿਤਪਾਲ ਸਿੰਘ ਨੇ ਆਪਣੀ ਜਜ਼ਬੇ ਭਰੀ ਸਪੀਚ ਦਿੰਦਿਆਂ ਕਿਹਾ ਕਿ ਸਿੱਖਾਂ ਨਾਲ ਭੇਦਭਾਵ ਕੀਤਾ ਜਾ ਰਿਹਾ ਹੈ।
ਲੁਧਿਆਣੇ 'ਚ ਭਈਏ ਸਿੱਖਾਂ ਨੂੰ ਕੁੱਟੀ ਜਾਂਦੇ ਬੰਨ ਬੰਨ ਕੇ। ਕਈ ਫੋਨ ਕਰਦੇ ਵੀ ਸਾਡੀ ਪੱਗ ਲਾਹਤੀ ਹੈ ਜੀ।
ਤੇ ਆ ਵੀਹ ਪੱਚੀ ਦਿਨ ਪਹਿਲਾਂ ਕੈਨੇਡਾ ਵਿੱਚ ਖਾਲਿਸਤਾਨੀ ਸਪੋਰਟਰ ਕੈਨੇਡੀਅਨ ਲੋਕਾਂ ਨੂੰ ਹੀ ਕਹਿਣ ਲੱਗੇ ਕਿ ਇਹ ਸਾਡਾ ਦੇਸ਼ ਹੈ, ਤੁਸੀਂ ਇੱਥੋਂ ਚਲੇ ਜਾਓ।
This is our country. You are from uh, Europe. We are owner of this country. Go back to Europe. Go back to England.
ਇਹ ਜਾਣਨ ਤੋਂ ਪਹਿਲਾਂ ਕਿ ਇਸ ਦੇ ਪਿੱਛੇ ਕਾਰਨ ਕੀ ਹੈ, ਸਾਨੂੰ ਇਹ ਜਾਣਨਾ ਪਵੇਗਾ ਕਿ ਖਾਲਿਸਤਾਨ ਦਾ ਵਿਚਾਰ ਪੰਜਾਬੀਆਂ ਦੇ ਮਨਾਂ ਵਿੱਚ ਆਇਆ ਕਿਵੇਂ, ਕਿਵੇਂ ਸਾਡੇ ਬਜ਼ੁਰਗਾਂ ਨੂੰ ਲੱਗਿਆ ਕਿ ਸਾਡੇ ਲਈ ਇੱਕ ਖੁਦਮੁਖਤਿਆਰ ਦੇਸ਼ ਜਾਂ ਸਟੇਟ ਹੋਣੀ ਚਾਹੀਦੀ ਹੈ। ਖਾਲਿਸਤਾਨ ਦਾ ਮਤਲਬ ਹੈ ਦਾ ਲੈਂਡ ਆਫ ਖਾਲਸਾ, ਖਾਲਸਾ ਯਾਨੀ ਪਿਓਰ। ਦਰਅਸਲ ਇਸ ਦੀ ਸ਼ੁਰੂਆਤ ਹੋਈ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਖਾਲਸਾ ਪੰਥ ਦੀ ਸਾਜਨਾ ਹੋਈ। ਉੱਥੇ ਉਹਨਾਂ ਨੇ ਇੱਕ ਸ਼ਬਦ ਉਚਾਰਿਆ ਸੀ, ਰਾਜ ਬਿਨਾ ਨਹਿ ਧਰਮ ਚਲੈ ਹੈ, ਧਰਮ ਬਿਨਾ ਸਭ ਦਲੈ ਮਲੈ ਹੈ। ਉਸ ਸ਼ਬਦ ਨੇ ਸਿੱਖਾਂ ਨੂੰ ਇੱਕ ਵਿਸ਼ਵਾਸ ਨਾਲ ਭਰ ਦਿੱਤਾ ਕਿ ਪੰਜਾਬ ਦੇ ਉੱਤੇ ਰਾਜ ਕਰਨਾ ਹੀ ਉਹਨਾਂ ਦਾ ਰੱਬੀ ਅਧਿਕਾਰ ਹੈ। ਉਸ ਸਮੇਂ ਪੰਜਾਬ ਦੇ ਲੈਂਡ ਏਰੀਏ ਵਿੱਚ ਪੰਜਾਬ, ਚੰਡੀਗੜ੍ਹ, ਹਿਮਾਚਲ ਪ੍ਰਦੇਸ਼, ਹਰਿਆਣਾ, ਦਿੱਲੀ ਤੇ ਰਾਜਸਥਾਨ ਦੇ ਕੁਝ ਇਲਾਕੇ ਸ਼ਾਮਿਲ ਸਨ। ਸਾਲ ਸਤਾਰਾਂ ਸੌ ਨੌਂ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੇ ਸਿੱਖ ਫੌਜਾਂ ਨੇ ਮਿਲ ਕੇ ਉਸ ਸਮੇਂ ਦੇ ਸਭ ਤੋਂ ਸ਼ਕਤੀਸ਼ਾਲੀ ਮੁਗਲਾਂ ਦੇ ਕੇਂਦਰ ਸਰਹੰਦ ਉੱਤੇ ਕਬਜ਼ਾ ਕਰ ਲਿਆ। ਉੱਥੇ ਹੀ ਪਹਿਲੇ ਸਿੱਖ ਰਾਜ ਦੀ ਸਥਾਪਨਾ ਹੋਈ ਤੇ ਲੋਹਗੜ੍ਹ ਨੂੰ ਇਸ ਦੀ ਰਾਜਧਾਨੀ ਬਣਾਇਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖ ਗੁਰੂਆਂ ਦੇ ਨਾਂ ਦੇ ਸਿੱਕੇ ਵੀ ਚਲਾਉਣੇ ਸ਼ੁਰੂ ਕਰ ਦਿੱਤੇ ਸੀ, ਪਰ ਇਹ ਰਾਜ ਜ਼ਿਆਦਾ ਦੇਰ ਤੱਕ ਨਾ ਟਿਕ ਪਾਇਆ ਤੇ ਸਤਾਰਾਂ ਸੌ ਪੰਦਰਾਂ ਈਸਵੀ ਵਿੱਚ ਇਸ ਰਾਜ ਦਾ ਅੰਤ ਹੋ ਗਿਆ। ਚਾਹੇ ਇਹ ਰਾਜ ਥੋੜ੍ਹੇ ਚਿਰ ਲਈ ਰਿਹਾ, ਪਰ ਇਸ ਰਾਜ ਨੇ ਸਿੱਖਾਂ ਦੇ ਮਨਾਂ ਵਿੱਚ ਪੰਜਾਬ ਦੇ ਉੱਤੇ ਰਾਜ ਕਰਨ ਦੀ ਇੱਛਾ ਨੂੰ ਪੱਥਰ ਤੋਂ ਵੀ ਮਜ਼ਬੂਤ ਕਰ ਦਿੱਤਾ, ਜਿਸ ਕਰਕੇ ਅਠਾਰਵੀਂ ਸਦੀ ਦੇ ਅੱਧ ਵਿੱਚ ਇਹ ਰਾਜ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਬਣਾਈਆਂ ਗਈਆਂ ਬਾਰਾਂ ਅਲੱਗ-ਅਲੱਗ ਸਿੱਖ ਮਿਸਲਾਂ ਦੇ ਰੂਪ ਵਿੱਚ ਉੱਠਿਆ, ਜਿਸ ਨੂੰ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਕੱਠਾ ਕਰਕੇ ਇੱਕ ਵਿਸ਼ਾਲ ਸਿੱਖ ਰਾਜ ਬਣਾ ਦਿੱਤਾ ਸੀ। ਤੇ ਤਕਰੀਬਨ ਪੰਜਾਹ ਸਾਲ ਤੱਕ ਸਿੱਖਾਂ ਨੇ ਪੰਜਾਬ ਉੱਤੇ ਰਾਜ ਕੀਤਾ। ਪਰ ਇਸ ਤੋਂ ਬਾਅਦ ਐਂਟਰੀ ਹੋਈ ਅੰਗਰੇਜ਼ਾਂ ਦੀ।
ਜਿੰਨਾ ਚਿਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਓਨਾ ਚਿਰ ਅੰਗਰੇਜ਼ ਬਿਲਕੁਲ ਸ਼ਾਂਤ ਰਹੇ, ਪਰ ਉਹਨਾਂ ਦੀ ਮੌਤ ਤੋਂ ਬਾਅਦ ਗੱਦੀ ਲਈ ਬਹਿਸ ਤੇ ਖਿੱਚੋਤਾਣ ਸ਼ੁਰੂ ਹੋ ਗਈ, ਜਿਸ ਦਾ ਅੰਗਰੇਜ਼ਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਅੰਗਰੇਜ਼ਾਂ ਨੇ ਸਿੱਖਾਂ ਨਾਲ ਦੋ ਵਾਰ ਜੰਗ ਲੜੀ, ਜਿਸ ਤੋਂ ਬਾਅਦ ਖਾਲਸਾ ਰਾਜ ਬਿਲਕੁਲ ਖਤਮ ਹੋ ਗਿਆ। ਉਹਨਾਂ ਨੇ ਰਣਜੀਤ ਸਿੰਘ ਦੇ ਪੁੱਤਰ ਦਲੀਪ ਸਿੰਘ ਨੂੰ ਬਾਹਰ ਪੜ੍ਹਨ ਭੇਜਤਾ ਤੇ ਸਿੱਖਾਂ ਨੂੰ ਵਾਅਦਾ ਕੀਤਾ ਕਿ ਦਲੀਪ ਸਿੰਘ ਦੇ ਕਾਬਿਲ ਹੋਣ ਤੇ ਉਹਨਾਂ ਨੂੰ ਸਿੱਖ ਰਾਜ ਵਾਪਸ ਕਰ ਦਿੱਤਾ ਜਾਵੇਗਾ, ਪਰ ਇਹ ਵਾਅਦਾ ਕਦੇ ਵੀ ਪੂਰਾ ਨਹੀਂ ਹੋਇਆ। ਤੇ ਇਸ ਦੇ ਦੌਰਾਨ ਹੀ ਅੰਗਰੇਜ਼ਾਂ ਦੁਆਰਾ ਹਿੰਦੂ, ਮੁਸਲਮਾਨਾਂ ਤੇ ਸਿੱਖਾਂ ਦਾ ਧਰਮ ਪਰਿਵਰਤਨ ਕਰਵਾਇਆ ਜਾਣ ਲੱਗਿਆ ਤੇ ਇਹ ਪਰਿਵਰਤਨ ਅੱਜ ਵੀ ਪੰਜਾਬ ਦੇ ਵਿੱਚ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਪਿਛਲੇ ਦਸ ਸਾਲਾਂ ਵਿੱਚ ਲਗਭਗ ਚਾਰ ਪੰਜ ਲੱਖ ਪੰਜਾਬੀ ਨੇ ਆਪਣਾ ਧਰਮ ਛੱਡ ਕੇ ਈਸਾਈ ਧਰਮ ਅਪਣਾ ਲਿਆ।
यह आंकड़ा ध्यान से सुनिएगा। वर्ष दो हज़ार ग्यारह में पंजाब में ईसाई धर्म की कुल आबादी एक दशमलव छह परसेंट थी, डेढ़ परसेंट मान लीजिए। लेकिन पिछले ग्यारह वर्षों में इसमें जबरदस्त वृद्धि हुई है और अब यह आंकड़ा दस से पंद्रह प्रतिशत तक पहुंच गया है।
ਜੇ ਤੁਸੀਂ ਧਰਮ ਪਰਿਵਰਤਨ ਬਾਰੇ ਵਿਸਥਾਰ ਨਾਲ ਜਾਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਦੀ ਜਾਣਕਾਰੀ ਮੇਰੀ ਇਸ ਵੀਡੀਓ ਵਿੱਚ ਮਿਲ ਜਾਵੇਗੀ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਸਿੱਖਾਂ ਦੇ ਗੁਰਦੁਆਰਿਆਂ ਦੀ ਜ਼ਿੰਮੇਵਾਰੀ ਵੀ ਮਹੰਤਾਂ ਨੂੰ ਦੇ ਦਿੱਤੀ, ਜਿਸ ਗੱਲ ਤੋਂ ਸਿੱਖ ਬਿਲਕੁਲ ਵੀ ਖੁਸ਼ ਨਹੀਂ ਸਨ। ਉਹਨਾਂ ਦਾ ਕਹਿਣਾ ਸੀ ਕਿ ਗੁਰਦੁਆਰਿਆਂ ਦੀ ਸਾਂਭ ਸੰਭਾਲ ਕੇਸਾਂਧਾਰੀ ਤੇ ਪੂਰਨ ਸਿੱਖ ਹੀ ਕਰਨਗੇ। ਜਿਸ ਤੋਂ ਬਾਅਦ ਅਕਾਲੀ ਮੂਵਮੈਂਟ ਸ਼ੁਰੂ ਹੋਈ ਤੇ ਇੱਕ ਸੌ ਪਚੱਤਰ ਮੈਂਬਰਾਂ ਦੀ ਕਮੇਟੀ ਬਣੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਨੂੰ ਐਸ ਜੀ ਪੀ ਸੀ ਵੀ ਕਿਹਾ ਜਾਂਦਾ ਹੈ। ਐਸ ਜੀ ਪੀ ਸੀ ਨੇ ਗੁਰਦੁਆਰਿਆਂ ਦੀ ਜ਼ਿੰਮੇਵਾਰੀ ਸੰਭਾਲੀ ਤੇ ਅੱਜ ਵੀ ਇਹੀ ਕਮੇਟੀ ਗੁਰਦੁਆਰਿਆਂ ਨੂੰ ਰੈਗੂਲੇਟ ਕਰਦੀ ਹੈ। ਇਸੇ ਕਰਕੇ ਹੀ ਐਸ ਜੀ ਪੀ ਸੀ ਤੇ ਅਕਾਲੀ ਦਲ ਦੇ ਸੰਬੰਧ ਉਸੇ ਸਮੇਂ ਤੋਂ ਬਹੁਤ ਕਾਇਮ ਨੇ। ਖਾਲਿਸਤਾਨ ਦੀ ਪਹਿਲੀ ਵਾਰ ਮੰਗ ਉੱਨੀ ਸੌ ਉਨੱਤੀ ਵਿੱਚ ਕੀਤੀ ਗਈ ਸੀ, ਜਦੋਂ ਮੋਤੀ ਲਾਲ ਨਹਿਰੂ ਨੇ ਪੂਰਨ ਸਵਰਾਜ ਦਾ ਐਲਾਨ ਕੀਤਾ। ਪਰ ਉਸ ਸਮੇਂ ਤਿੰਨ ਲੋਕਾਂ ਨੇ ਇਸ ਦਾ ਵਿਰੋਧ ਕੀਤਾ ਸੀ। ਡਾਕਟਰ ਬੀ ਆਰ ਅੰਬੇਡਕਰ, ਕਿਉਂਕਿ ਉਹ ਦਲਿਤ ਲੋਕਾਂ ਦੀ ਸਥਿਤੀ ਨੂੰ ਲੈ ਕੇ ਪਰੇਸ਼ਾਨ ਸੀ। ਦੂਸਰੇ ਮੁਹੰਮਦ ਅਲੀ ਜਿੰਨਾ, ਜਿਨ੍ਹਾਂ ਨੂੰ ਮੁਸਲਮਾਨਾਂ ਲਈ ਇੱਕ ਅੱਡ ਦੇਸ਼ ਚਾਹੀਦਾ ਸੀ, ਤੇ ਤੀਸਰੇ ਮਾਸਟਰ ਤਾਰਾ ਸਿੰਘ, ਜਿਨ੍ਹਾਂ ਨੂੰ ਲੱਗਦਾ ਸੀ ਕਿ ਹਿੰਦੂਆਂ ਨੂੰ ਭਾਰਤ ਮਿਲ ਜਾਵੇਗਾ ਤੇ ਮੁਸਲਮਾਨਾਂ ਨੂੰ ਪਾਕਿਸਤਾਨ, ਤੇ ਸਿੱਖਾਂ ਨੂੰ ਕੀ ਮਿਲੇਗਾ। ਜਿਵੇਂ ਹੀ ਉੱਨੀ ਸੌ ਤੀਹ ਵਿੱਚ ਅੰਗਰੇਜ਼ਾਂ ਦਾ ਰਾਜ ਥੋੜ੍ਹਾ ਕਮਜ਼ੋਰ ਹੋਣ ਲੱਗਿਆ, ਮੁਸਲਮਾਨਾਂ ਨੇ ਪੰਜਾਬ ਨੂੰ ਮੁਸਲਿਮ ਦੇਸ਼ ਬਣਾਉਣ ਦੀ ਮੰਗ ਰੱਖ ਦਿੱਤੀ, ਜਿਸ ਦੇ ਬਦਲੇ ਅਕਾਲੀ ਦਲ ਨੇ ਵੀ ਖਾਲਿਸਤਾਨ ਦੀ ਮੰਗ ਰਿਲੀਜਨ ਬੇਸਡ ਦੇਸ਼ ਵਜੋਂ ਰੱਖ ਦਿੱਤੀ। ਪਰ ਇਹ ਮੰਗ ਸਿਰਫ ਤਾਂ ਸੀ ਜੇ ਵੰਡ ਹੋਵੇਗੀ, ਨਹੀਂ ਯੂਨਾਈਟਿਡ ਇੰਡੀਆ ਨਾਲ ਰਹਿਣ ਲਈ ਸਿੱਖ ਪੂਰੀ ਤਰ੍ਹਾਂ ਤਿਆਰ ਸਨ। ਉੱਨੀ ਸੌ ਉਨੱਤੀ ਵਿੱਚ ਮੋਤੀ ਲਾਲ ਨਹਿਰੂ ਦੇ ਐਲਾਨਨਾਮੇ ਤੋਂ ਬਾਅਦ ਗਾਂਧੀ ਨਹਿਰੂ ਤੇ ਪਟੇਲ ਬਾਬਾ ਖੜਕ ਸਿੰਘ ਕੋਲ ਗਏ ਸੀ ਤੇ ਉਹਨਾਂ ਨੂੰ ਯਕੀਨ ਕਰਵਾਇਆ ਕਿ ਭਾਰਤ ਦੀ ਆਜ਼ਾਦੀ ਤੋਂ ਬਾਅਦ ਸਿੱਖਾਂ ਨੂੰ ਇੱਕ ਆਪਣਾ ਇਲਾਕਾ ਦਿੱਤਾ ਜਾਵੇਗਾ, ਜਿੱਥੇ ਉਹ ਆਪਣੇ ਧਰਮ ਦੇ ਅਨੁਸਾਰ ਆਪਣਾ ਕਾਨੂੰਨ ਬਣਾ ਕੇ ਆਜ਼ਾਦੀ ਦਾ ਆਨੰਦ ਮਾਣ ਸਕਣਗੇ ਤੇ ਸਾਡੇ ਵੱਲੋਂ ਕੋਈ ਵੀ ਰੋਕ ਟੋਕ ਨਹੀਂ ਹੋਵੇਗੀ। ਤੇ ਇਹੀ ਗੱਲ ਗਾਂਧੀ ਨੇ ਉੱਨੀ ਸੌ ਤੀਹ ਵਿੱਚ ਦਿੱਲੀ ਦੇ ਗੁਰਦੁਆਰੇ ਸੀਸਗੰਜ ਵਿੱਚ ਵੀ ਕਹੀ ਸੀ, ਜਿੱਥੇ ਪੱਤਰਕਾਰ ਬੇਦੀ ਮਧੂਸੂਦਨ ਨੇ ਸਵਾਲ ਵੀ ਕੀਤਾ ਸੀ ਕਿ ਜੇਕਰ ਤੁਸੀਂ ਮੁੱਕਰ ਗਏ ਫੇਰ? ਜਿਸ ਦਾ ਜਵਾਬ ਦਿੰਦਿਆਂ ਗਾਂਧੀ ਨੇ ਕਿਹਾ ਸੀ ਕਿ ਜੇਕਰ ਕਾਂਗਰਸ ਆਪਣੇ ਵਾਅਦਿਆਂ ਤੋਂ ਮੁੱਕਰ ਗਈ ਤਾਂ ਸਿੱਖਾਂ ਨੂੰ ਹਥਿਆਰ ਚੁੱਕਣ ਦਾ ਪੂਰਾ ਅਧਿਕਾਰ ਹੈ। ਤੇ ਆਜ਼ਾਦੀ ਦੇ ਨੇੜੇ ਉੱਨੀ ਸੌ ਛਿਆਲੀ ਵਿੱਚ ਅਕਾਲੀ ਦਲ ਨੇ ਫਿਰ ਖਾਲਿਸਤਾਨ ਦਾ ਮੁੱਦਾ ਦੁਹਰਾਇਆ, ਜਿਸ ਕਰਕੇ ਨਹਿਰੂ ਨੇ ਜੁਲਾਈ ਉੱਨੀ ਸੌ ਛਿਆਲੀ ਵਿੱਚ ਕਲਕੱਤੇ ਦੀ ਪ੍ਰੈਸ ਕਾਨਫਰੰਸ ਵਿੱਚ ਪੱਤਰਕਾਰਾਂ ਨੂੰ ਕਿਹਾ।
I don't think there is any problem in creating an autonomous region in the north of India After independence, where Sikhs can also enjoy the warmth of freedom.
ਕਿ ਮੈਨੂੰ ਇਸ ਗੱਲ ਤੋਂ ਕੋਈ ਆਪੱਤੀ ਨਹੀਂ ਕਿ ਭਾਰਤ ਦੀ ਨਾਰਥ ਸਾਈਡ ਵਿੱਚ ਸਿੱਖਾਂ ਲਈ ਇੱਕ ਖੁਦਮੁਖਤਿਆਰ ਧਰਤੀ ਹੋਵੇ, ਜਿੱਥੇ ਸਿੱਖ ਆਜ਼ਾਦੀ ਨੂੰ ਮਾਣ ਸਕਣ। ਉੱਨੀ ਸੌ ਉਨੱਤੀ ਤੋਂ ਲੈ ਕੇ ਆਜ਼ਾਦੀ ਤੱਕ ਸਿੱਖਾਂ ਨਾਲ ਅਜਿਹੇ ਹੀ ਹੋਰ ਬਹੁਤ ਵਾਅਦੇ ਕੀਤੇ ਗਏ, ਪਰ ਜਿਵੇਂ ਹੀ ਆਜ਼ਾਦੀ ਦੇ ਦਿਨ ਨੇੜੇ ਆਏ, ਨਹਿਰੂ ਨੇ ਇੱਕ ਹੋਰ ਬਿਆਨ ਦਿੱਤਾ ਕਿ ਜੇਕਰ ਅਟਲ ਭਾਰਤ ਦੀ ਸ਼ੁਰੂਆਤ ਲਈ ਕਾਂਗਰਸ ਨੂੰ ਆਪਣੇ ਵਾਅਦਿਆਂ ਤੋਂ ਪਿੱਛੇ ਹਟਣਾ ਪਿਆ ਤਾਂ ਕਾਂਗਰਸ ਇਸ ਲਈ ਪੂਰੀ ਤਰ੍ਹਾਂ ਤਿਆਰ ਹੈ। ਜਿਸ ਕਰਕੇ ਸਿੱਖਾਂ ਨੇ ਨਹਿਰੂ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਤੇ ਸਮਝਿਆ ਕਿ ਸਿੱਖਾਂ ਨਾਲ ਧੋਖਾ ਹੋਇਆ ਹੈ। ਤੇ ਆਖਿਰ ਉੱਨੀ ਸੌ ਸੰਤਾਲੀ ਵਿੱਚ ਭਾਰਤ ਧਾਰਮਿਕ ਆਧਾਰ ਤੇ ਵੰਡਿਆ ਗਿਆ। ਪੰਜਾਬ ਦੇ ਵਿੱਚ ਵੀ ਮੁਸਲਮਾਨਾਂ ਦੀ ਵੱਡੀ ਗਿਣਤੀ ਹੋਣ ਕਰਕੇ ਪੰਜਾਬ ਨੂੰ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਵੰਡ ਦਿੱਤਾ ਗਿਆ। ਪਾਕਿਸਤਾਨ ਵਿੱਚ ਰਹਿ ਰਹੇ ਹਿੰਦੂ ਅਤੇ ਸਿੱਖਾਂ ਦੀ ਗਿਣਤੀ ਇੱਕਦਮ ਲਗਭਗ ਵੀਹ ਪਰਸੈਂਟ ਤੋਂ ਘਟ ਕੇ ਜ਼ੀਰੋ ਪੁਆਇੰਟ ਇੱਕ ਪਰਸੈਂਟ ਤੇ ਆ ਗਈ ਸੀ ਤੇ ਇਹੀ ਗਿਣਤੀ ਪੰਜਾਬ ਦੇ ਵਿੱਚ ਤੇਜ਼ੀ ਨਾਲ ਵਧ ਰਹੀ ਸੀ। ਕਈ ਇਤਿਹਾਸਕਾਰ ਜਿਵੇਂ ਕਿ ਸਰਦਾਰ ਕਪੂਰ ਸਿੰਘ ਨੇ ਤਾਂ ਇਹ ਵੀ ਕਿਹਾ ਕਿ ਸਿੱਖ ਲੀਡਰ ਬਲਦੇਵ ਸਿੰਘ ਨੂੰ ਵੀ ਅੰਗਰੇਜ਼ਾਂ ਨੇ ਆਫਰ ਦਿੱਤਾ ਸੀ ਕਿ ਜੇਕਰ ਤੁਹਾਨੂੰ ਵੀ ਇੱਕ ਅੱਡ ਦੇਸ਼ ਚਾਹੀਦਾ ਹੈ ਤਾਂ ਲੈ ਸਕਦੇ ਹੋ, ਪਰ ਉਹ ਸਗੋਂ ਅੰਗਰੇਜ਼ਾਂ ਨਾਲ ਹੀ ਬਹਿਸਣ ਲੱਗ ਪਏ ਤੇ ਕਿਹਾ ਕਿ ਅਸੀਂ ਸਿੱਖ ਅੰਗਰੇਜ਼ਾਂ ਤੋਂ ਕੁਝ ਨਹੀਂ ਚਾਹੁੰਦੇ, ਅੰਗਰੇਜ਼ ਆਪਣਾ ਬੋਰੀ ਬਿਸਤਰਾ ਸਮੇਟਣ ਤੇ ਭਾਰਤ ਵਿੱਚੋਂ ਦਫਾ ਹੋਣ, ਸਾਨੂੰ ਜੋ ਚਾਹੀਦਾ ਹੈ ਉਹ ਸਾਨੂੰ ਕਾਂਗਰਸ ਦੀ ਕਿਰਪਾ ਨਾਲ ਮਿਲ ਹੀ ਜਾਵੇਗਾ। ਤੇ ਦੂਜੇ ਪਾਸੇ ਮੁਹੰਮਦ ਅਲੀ ਜਿੰਨਾ ਨੇ ਵੀ ਸਿੱਖਾਂ ਨੂੰ ਆਫਰ ਦਿੱਤਾ ਸੀ ਕਿ ਸਿੱਖਾਂ ਨੂੰ ਪਾਕਿਸਤਾਨ ਵਿੱਚ ਰਾਵੀ ਤੋਂ ਲੈ ਕੇ ਘੱਗਰ ਤੱਕ ਦਾ ਸਾਰਾ ਇਲਾਕਾ ਦਿੱਤਾ ਜਾਵੇਗਾ, ਪਰ ਸਿੱਖ ਫਿਊਚਰ ਵਿੱਚ ਕਦੇ ਵੀ ਪਾਕਿਸਤਾਨ ਤੋਂ ਅੱਡ ਨਹੀਂ ਹੋ ਸਕਦੇ, ਤੇ ਇਸੇ ਕਰਕੇ ਇਹ ਆਫਰ ਨੂੰ ਵੀ ਮਾਸਟਰ ਤਾਰਾ ਸਿੰਘ ਨੇ ਫਿਟਕਾਰ ਦਿੱਤਾ। ਫਿਰ ਉੱਨੀ ਸੌ ਸੰਤਾਲੀ ਵਿੱਚ ਭਾਰਤ ਦੀ ਵੰਡ ਤੋਂ ਬਾਅਦ ਸਿੱਖ ਇੱਕ ਵਾਰ ਫਿਰ ਨਹਿਰੂ ਨੂੰ ਉਸਦੇ ਵਾਅਦੇ ਯਾਦ ਕਰਵਾਉਣ ਗਏ ਤਾਂ ਉਸਨੇ ਬੜੀ ਆਸਾਨੀ ਨਾਲ ਹੱਸ ਕੇ ਕਹਿ ਦਿੱਤਾ ਕਿ ਹੁਣ ਤਾਂ ਸਮਾਂ ਬਦਲ ਗਿਆ ਹੈ। ਭਾਰਤੀ ਸੰਵਿਧਾਨ ਦੇ ਆਰਟੀਕਲ ਪੱਚੀ ਟੂ ਬੀ ਨੂੰ ਸੁਣ ਕੇ ਤਾਂ ਸਿੱਖਾਂ ਦੀ ਆਖਰੀ ਉਮੀਦ ਵੀ ਟੁੱਟ ਗਈ, ਜਿਸ ਵਿੱਚ ਲਿਖਿਆ ਸੀ ਕਿ ਸਿੱਖਾਂ ਨੂੰ ਕੇਸਾਂ ਧਾਰੀ ਹਿੰਦੂਆਂ ਦਾ ਰੂਪ ਹੀ ਮੰਨਿਆ ਜਾਵੇਗਾ। ਜਿਸ ਤੋਂ ਬਾਅਦ ਮਾਸਟਰ ਤਾਰਾ ਸਿੰਘ ਨੇ ਕਿਹਾ ਕਿ ਇਹ ਸਭ ਹੁਣ ਉਦੋਂ ਹੀ ਠੀਕ ਹੋਵੇਗਾ ਜਦੋਂ ਪੰਜਾਬ ਪ੍ਰਾਂਤ ਹੋਵੇਗਾ, ਯਾਨੀ ਸੈਪਰੇਟ ਪੰਜਾਬ ਸਟੇਟ। ਸਾਲ ਉੱਨੀ ਸੌ ਪੰਜਾਹ ਦੇ ਦਹਾਕੇ ਵਿੱਚ ਭਾਰਤ ਸਰਕਾਰ ਨੇ ਸਟੇਟ ਰੀਆਰਗੇਨਾਈਜੇਸ਼ਨ ਐਕਟ ਲਾਗੂ ਕਰ ਦਿੱਤਾ, ਜਿਸ ਵਿੱਚ ਪੂਰੇ ਭਾਰਤ ਨੂੰ ਭਾਸ਼ਾ ਦੇ ਆਧਾਰ ਤੇ ਅੱਡ-ਅੱਡ ਸਟੇਟ ਵਿੱਚ ਸੈਪਰੇਟ ਕਰਨ ਦੀ ਮੰਗ ਉੱਠੀ। ਜਿਵੇਂ ਮਰਾਠੀ ਬੋਲਣ ਵਾਲਿਆਂ ਨੂੰ ਮਹਾਰਾਸ਼ਟਰ ਤੇ ਤੇਲਗੂ ਬੋਲਣ ਵਾਲਿਆਂ ਨੂੰ ਆਂਧਰਾ ਪ੍ਰਦੇਸ਼ ਮਿਲ ਗਿਆ, ਉਵੇਂ ਹੀ ਸਿੱਖਾਂ ਨੇ ਵੀ ਮੰਗ ਕੀਤੀ ਕਿ ਪੰਜਾਬ ਵਿੱਚ ਹਿੰਦੂਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਇਸ ਲਈ ਹਿੰਦੀ ਬੋਲਣ ਵਾਲਿਆਂ ਨੂੰ ਹਰਿਆਣਾ ਦੇ ਦਿਓ ਤੇ ਪੰਜਾਬੀ ਬੋਲਣ ਵਾਲਿਆਂ ਲਈ ਪੰਜਾਬ ਇੱਕ ਅੱਡ ਸਟੇਟ ਬਣਾ ਦਿੱਤੀ ਜਾਵੇ। ਪਰ ਸਟੇਟ ਰੀਆਰਗੇਨਾਈਜੇਸ਼ਨ ਕਮਿਸ਼ਨ ਨੇ ਇਸ ਮੰਗ ਨੂੰ ਪੂਰੀ ਤਰ੍ਹਾਂ ਰਿਜੈਕਟ ਕਰ ਦਿੱਤਾ, ਜਿਸ ਕਰਕੇ ਸਿੱਖਾਂ ਨੇ ਕਿਹਾ ਕਿ ਬਸ ਅਸੀਂ ਹੋਰ ਧੱਕਾ ਨਹੀਂ ਸਹਿਣਾ ਤੇ ਪੰਜਾਬੀ ਸੂਬਾ ਲਹਿਰ ਸ਼ੁਰੂ ਕਰ ਦਿੱਤੀ। ਇਹ ਅੰਦੋਲਨ ਇੰਨਾ ਵਧਿਆ ਕਿ ਉੱਨੀ ਸੌ ਪਚਵੰਜਾ ਵਿੱਚ ਸਰਕਾਰ ਨੇ ਪੰਜਾਬੀ ਸੂਬਾ ਜਿੰਦਾਬਾਦ ਨਾਅਰੇ ਤੇ ਬੈਨ ਲਗਾ ਦਿੱਤਾ ਤੇ ਇਸ ਦੇ ਨਾਲ ਅਕਾਲੀ ਦਲ ਨੇ ਵੀ ਐਲਾਨ ਕਰ ਦਿੱਤਾ ਕਿ ਜੇਕਰ ਸਰਕਾਰ ਨੇ ਪਾਬੰਦੀ ਨਹੀਂ ਹਟਾਈ ਤਾਂ ਅੰਜਾਮ ਚੰਗਾ ਨਹੀਂ ਹੋਵੇਗਾ। ਉਹਨਾਂ ਨੇ ਨਾਅਰੇ ਲਾਉਣੇ ਬੰਦ ਨਹੀਂ ਕਰੇ, ਜਿਸ ਕਰਕੇ ਮਾਸਟਰ ਤਾਰਾ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਲਗਭਗ ਦੋ ਮਹੀਨਿਆਂ ਦੇ ਅੰਦਰ ਅੰਦਰ ਇੱਕੀ ਹਜ਼ਾਰ ਅਕਾਲੀਆਂ ਨੂੰ ਜੇਲ੍ਹ ਦੇ ਅੰਦਰ ਸਿੱਟ ਦਿੱਤਾ ਗਿਆ। ਪਰ ਬਾਅਦ ਵਿੱਚ ਮਾਹੌਲ ਖਰਾਬ ਹੁੰਦਾ ਦੇਖ ਕੇ ਸਰਕਾਰ ਨੂੰ ਆਪਣੀ ਪਾਬੰਦੀ ਹਟਾਉਣੀ ਪਈ। ਪੰਜਾਬੀ ਸੂਬਾ ਅੰਦੋਲਨ ਦੀਆਂ ਸਾਰੀਆਂ ਮੀਟਿੰਗਾਂ ਹਰਮੰਦਰ ਸਾਹਿਬ ਦੇ ਵਿੱਚ ਹੀ ਹੁੰਦੀਆਂ ਸੀ।
ਜਿਸ ਕਰਕੇ ਸਰਕਾਰ ਵੱਲੋਂ ਉਸੇ ਸਾਲ ਯਾਨੀ ਉੱਨੀ ਸੌ ਪਚਵੰਜਾ ਵਿੱਚ ਦਰਬਾਰ ਸਾਹਿਬ ਤੇ ਪਹਿਲਾ ਹਮਲਾ ਹੋਇਆ। ਜਿਹੜਾ ਉੱਨੀ ਸੌ ਚੁਰਾਸੀ ਵਿੱਚ ਹੋਇਆ ਸੀ, ਉਹ ਦੂਜੀ ਵਾਰ ਹੋਇਆ ਸੀ, ਉਸ ਦੀ ਗੱਲ ਆਪਾਂ ਬਾਅਦ ਵਿੱਚ ਕਰਾਂਗੇ। ਉਸ ਵੇਲੇ ਵੀ ਦਰਬਾਰ ਸਾਹਿਬ ਨੂੰ ਕਾਫੀ ਨੁਕਸਾਨ ਪਹੁੰਚਿਆ ਸੀ, ਕਿਉਂਕਿ ਗੰਗਾ ਨਗਰ ਤੋਂ ਆਏ ਹੋਏ ਡੀਆਈਜੀ ਦੇ ਹੁਕਮ ਅਨੁਸਾਰ ਪੁਲਿਸ ਨੇ ਲੰਗਰਾਂ ਦਫ਼ਤਰਾਂ ਤੋਂ ਲੈ ਕੇ ਕੋਈ ਜਗ੍ਹਾ ਨਹੀਂ ਛੱਡੀ, ਹਰ ਜਗ੍ਹਾ ਤੇ ਛਾਪੇਮਾਰੀ ਹੋਈ ਤੇ ਮੱਥਾ ਟੇਕਣ ਆਈਆਂ ਸੰਗਤਾਂ ਦੀ ਭੀੜ ਨੂੰ ਹਟਾਉਣ ਲਈ ਵੀ ਅੱਥਰੂ ਗੈਸ ਦੇ ਗੋਲਿਆਂ ਤੇ ਲਾਠੀ ਚਾਰਜ ਦੀ ਵਰਤੋਂ ਹੋਈ, ਜਿਸ ਵਿੱਚ ਦੋ ਸੌ ਤੋਂ ਵੱਧ ਲੋਕ ਮਾਰੇ ਗਏ ਤੇ ਹਜ਼ਾਰਾਂ ਹੀ ਲੋਕ ਔਰਤਾਂ ਤੇ ਬੱਚਿਆਂ ਸਮੇਤ ਜ਼ਖਮੀ ਹੋਏ। ਪਰ ਬਾਰਾਂ ਜੁਲਾਈ ਨੂੰ ਸਰਕਾਰ ਵੱਲੋਂ ਇਸ ਘਟਨਾ ਵਾਸਤੇ ਮਾਫੀ ਮੰਗ ਲਈ ਗਈ ਤੇ ਉਸ ਤੋਂ ਬਾਅਦ ਕੈਦੀਆਂ ਨੂੰ ਵੀ ਰਿਹਾ ਕਰ ਦਿੱਤਾ ਗਿਆ ਸੀ। ਤੇ ਆਖਿਰਕਾਰ ਉੱਨੀ ਸੌ ਪੈਂਹਠ ਵਿੱਚ ਪਾਕਿਸਤਾਨ ਤੇ ਉੱਨੀ ਸੌ ਬਾਹਠ ਵਿੱਚ ਭਾਰਤ ਚੀਨ ਦੀ ਜੰਗ ਤੋਂ ਬਾਅਦ ਭਾਰਤ ਸਰਕਾਰ ਨੂੰ ਸਿੱਖ ਕਮਿਊਨਿਟੀ ਦੀ ਅਹਿਮੀਅਤ ਤੇ ਦਲੇਰੀ ਦਾ ਅਹਿਸਾਸ ਹੋਇਆ, ਜਿਸ ਕਰਕੇ ਤੇਈ ਅਪ੍ਰੈਲ ਨੂੰ ਪੰਜਾਬੀ ਬੋਲਣ ਵਾਲੇ ਸੂਬੇ ਦੀ ਮੰਗ ਨੂੰ ਮੰਨ ਲਿਆ ਗਿਆ। ਅਠਾਰਾਂ ਸਤੰਬਰ ਉੱਨੀ ਸੌ ਛਿਆਹਠ ਨੂੰ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਨੂੰ ਲੋਕ ਸਭਾ ਵਿੱਚ ਪਾਸ ਕੀਤਾ ਗਿਆ ਤੇ ਆਖਿਰਕਾਰ ਇੱਕ ਨਵੰਬਰ ਨੂੰ ਇੱਕ ਅਲੱਗ ਪੰਜਾਬੀ ਸਟੇਟ ਬਣ ਗਈ। ਪਰ ਇਹ ਕਹਾਣੀ ਇੱਥੇ ਹੀ ਖਤਮ ਨਹੀਂ ਹੋਈ। ਇਸ ਤੋਂ ਬਾਅਦ ਇੱਕ ਹੋਰ ਵਿਵਾਦ ਖੜਾ ਹੋ ਗਿਆ, ਜਿਸ ਕਰਕੇ ਸਿੱਖ ਇਸ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਖਿਲਾਫ ਖੜੇ ਹੋ ਗਏ, ਜਿਸ ਦਾ ਕਾਰਨ ਸੀ ਕੁਝ ਪੰਜਾਬੀ ਬੋਲਣ ਵਾਲੇ ਸੂਬੇ ਜੋ ਕਿ ਪੰਜਾਬ ਤੋਂ ਬਾਹਰ ਰਹਿ ਗਏ ਸੀ, ਕਿਉਂਕਿ ਪੰਜਾਬ ਦੀ ਬਾਰਡਰਿੰਗ ਸਰਕਾਰ ਨੇ ਪਿੰਡਾਂ ਦੀ ਥਾਂ ਤੇ ਤਹਿਸੀਲ ਦੁਆਰਾ ਕੀਤੀ। ਅਕਾਲੀ ਦਲ ਨੇ ਕਿਹਾ ਕਿ ਪੰਜਾਬੀਆਂ ਨਾਲ ਵਿਤਕਰਾ ਹੋਇਆ ਹੈ ਤੇ ਸਰਕਾਰ ਨੇ ਚੰਡੀਗੜ੍ਹ ਨੂੰ ਵੀ ਪੰਜਾਬ ਦੀ ਰਾਜਧਾਨੀ ਬਣਾਉਣ ਦੀ ਥਾਂ ਉਸ ਨੂੰ ਇੱਕ ਯੂਨੀਅਨ ਟੈਰੀਟਰੀ ਬਣਾ ਦਿੱਤਾ। ਸਾਲ ਉੱਨੀ ਸੌ ਬਹੱਤਰ ਦੀਆਂ ਵੋਟਾਂ ਵਿੱਚ ਅਕਾਲੀ ਦਲ ਕਾਂਗਰਸ ਤੋਂ ਹਾਰ ਗਈ, ਜਿਸ ਕਰਕੇ ਅਕਾਲੀ ਲੀਡਰਾਂ ਨੇ ਲੋਕਾਂ ਦੇ ਵਿੱਚ ਆਪਣੀ ਇਮੇਜ ਵਧੀਆ ਬਣਾਉਣ ਲਈ ਅਨੰਦਪੁਰ ਸਾਹਿਬ ਦੇ ਮਤੇ ਨੂੰ ਜਾਰੀ ਕੀਤਾ। ਪਰ ਇਸ ਮਤੇ ਵਿੱਚ ਕਿਤੇ ਵੀ ਇਹ ਨਹੀਂ ਲਿਖਿਆ ਹੋਇਆ ਸੀ ਕਿ ਸਿੱਖਾਂ ਨੂੰ ਇੱਕ ਅੱਡ ਦੇਸ਼ ਚਾਹੀਦਾ ਹੈ, ਬਸ ਸਿੱਖਾਂ ਦੇ ਆਪਣੇ ਧਰਮ ਨਾਲ ਇਮੋਸ਼ਨ ਜੁੜੇ ਹੋਏ ਸੀ। ਇੱਥੋਂ ਤੱਕ ਕਿ ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਉਸ ਸਮੇਂ ਵੀ ਕਿਸੇ ਅੰਗਰੇਜ਼ ਦੀ ਹਿੰਮਤ ਨਹੀਂ ਸੀ ਕਿ ਉਹ ਸਿੱਖਾਂ ਨੂੰ ਪੱਗ ਬੰਨ੍ਹਣ ਤੋਂ ਰੋਕ ਸਕੇ। ਤੇ ਇਸ ਮਤੇ ਵਿੱਚ ਵੀ ਇਹੀ ਮੰਗਾਂ ਸੀ, ਜਿਵੇਂ ਚੰਡੀਗੜ੍ਹ ਪੰਜਾਬ ਨੂੰ ਵਾਪਸ ਕਰ ਦਿਓ ਤੇ ਪੰਜਾਬੀ ਹੀ ਪੰਜਾਬ ਦੀ ਅਸਲ ਬੋਲੀ ਹੋਣੀ ਚਾਹੀਦੀ ਹੈ। ਇਹ ਗੱਲ ਕਾਂਗਰਸ ਨੂੰ ਵੀ ਸਮਝ ਆ ਗਈ ਸੀ ਕਿ ਪੰਜਾਬ ਉੱਤੇ ਹਕੂਮਤ ਕਰਨ ਲਈ ਸਿੱਖ ਲੀਡਰਾਂ ਨੂੰ ਹੀ ਅੱਗੇ ਲੈ ਕੇ ਆਉਣਾ ਪਵੇਗਾ, ਜਿਸ ਤੋਂ ਬਾਅਦ ਕਾਂਗਰਸ ਨੇ ਜੈਲ ਸਿੰਘ ਨੂੰ ਵੋਟਾਂ ਦੇ ਵਿੱਚ ਖੜਾ ਕਰਿਆ, ਜੋ ਕਿ ਉੱਨੀ ਸੌ ਬਹੱਤਰ ਤੋਂ ਲੈ ਕੇ ਉੱਨੀ ਸੌ ਸਤੱਤਰ ਤੱਕ ਪੰਜਾਬ ਦੇ ਸੀਐਮ ਵੀ ਰਹੇ। ਪਰ ਅਨੰਦਪੁਰ ਸਾਹਿਬ ਦੇ ਮਤੇ ਨੂੰ ਤਿਆਰ ਕਰਨ ਤੋਂ ਬਾਅਦ ਵੀ ਦਸ ਸਾਲ ਤੱਕ ਇਸ ਨੂੰ ਚਰਚਾ ਵਿੱਚ ਨਹੀਂ ਲਿਆਂਦਾ ਗਿਆ। ਅਕਾਲੀਆਂ ਦੇ ਪੰਜਾਬ ਉੱਤੇ ਵੱਧ ਰਹੇ ਜ਼ੋਰ ਕਰਕੇ ਕਾਂਗਰਸ ਨੂੰ ਇੱਕ ਅਜਿਹਾ ਬੰਦਾ ਚਾਹੀਦਾ ਸੀ ਜੋ ਅਕਾਲੀਆਂ ਨੂੰ ਸਿੱਧੇ ਮੱਥੇ ਟੱਕਰ ਦੇ ਸਕੇ, ਤੇ ਆਖਿਰਕਾਰ ਉਸ ਬੰਦੇ ਦੀ ਐਂਟਰੀ ਹੋਈ ਜੋ ਸਰਕਾਰ ਨੂੰ ਹਿਲਾਉਣ ਦਾ ਦਮ ਰੱਖਦਾ ਸੀ। ਜਦੋਂ ਦਮਦਮੀ ਟਕਸਾਲ ਦੇ ਲੀਡਰ ਕਰਤਾਰ ਸਿੰਘ ਭਿੰਡਰਾਂਵਾਲੇ ਦੀ ਮੌਤ ਹੋਈ ਤਾਂ ਉਸ ਤੋਂ ਬਾਅਦ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਟਕਸਾਲ ਦਾ ਲੀਡਰ ਬਣਾਇਆ ਗਿਆ। ਸੰਤ ਜਰਨੈਲ ਸਿੰਘ ਪੰਜਾਬ ਵਿੱਚ ਪਹਿਲਾਂ ਤੋਂ ਹੀ ਲੋਕਾਂ ਨੂੰ ਕੇਸ ਨਾ ਕਟਾਉਣ ਤੇ ਸਿੱਖੀ ਨੂੰ ਅਪਣਾਉਣ ਦਾ ਪ੍ਰਚਾਰ ਕਰਦੇ ਰਹਿੰਦੇ ਸੀ। ਦਮਦਮੀ ਟਕਸਾਲ ਦਾ ਲੀਡਰ ਬਣਨ ਤੋਂ ਬਾਅਦ ਉਹ ਹੋਰ ਵੀ ਜ਼ਿਆਦਾ ਪਪੂਲਰ ਹੋ ਗਏ, ਜਿਸ ਕਰਕੇ ਕਾਂਗਰਸ ਨੂੰ ਆਪਣੀ ਲੋੜ ਅਨੁਸਾਰ ਬੰਦਾ ਲੱਭ ਗਿਆ ਸੀ। ਕਾਂਗਰਸ ਨਾਲ ਹੱਥ ਮਿਲਾਉਣ ਤੋਂ ਬਾਅਦ ਸੰਤ ਜਰਨੈਲ ਸਿੰਘ ਦੀ ਪਾਵਰ ਹੋਰ ਜ਼ਿਆਦਾ ਵੱਧ ਗਈ ਤੇ ਉਹ ਪੰਜਾਬ ਦੇ ਹੱਕਾਂ ਲਈ ਖੁੱਲ੍ਹ ਕੇ ਪ੍ਰਚਾਰ ਕਰਨ ਲੱਗੇ। ਪਰ ਉਸ ਤੋਂ ਬਾਅਦ ਕਾਂਗਰਸ ਨੂੰ ਆਪਣਾ ਕੀਤਾ ਗਲਤ ਦਿਸਣ ਲੱਗ ਪਿਆ, ਕਿਉਂਕਿ ਜਰਨੈਲ ਸਿੰਘ ਭਿੰਡਰਾਂਵਾਲਾ ਇੱਕ ਵੱਡਾ ਨਾਮ ਬਣ ਗਿਆ ਸੀ ਤੇ ਕਿੰਨੇ ਹੀ ਕਤਲ ਕੇਸ ਉਸਦੇ ਸਿਰ ਹੋ ਚੁੱਕੇ ਸੀ, ਜਿਵੇਂ ਨਿਰੰਕਾਰੀ ਸਿੱਖ ਗੁਰਬਚਨ ਸਿੰਘ ਦੀ ਮੌਤ, ਜਿਸ ਦਾ ਕਤਲ ਸੰਤ ਭਿੰਡਰਾਂਵਾਲੇ ਦੇ ਸਮਰਥਕ ਰਣਜੀਤ ਸਿੰਘ, ਕਾਬਲ ਸਿੰਘ ਤੇ ਦਲਬੀਰ ਸਿੰਘ ਦੁਆਰਾ ਸਿੱਖਾਂ ਦੇ ਨਵੇਂ ਗੁਰੂ ਬਣਾਉਣ ਦੀ ਜੁਰਤ ਵਜੋਂ ਕੀਤਾ ਗਿਆ ਸੀ। ਤੇ ਉੱਨੀ ਸੌ ਇਕਿਆਸੀ ਵਿੱਚ ਆਰੀਆ ਕਮਿਊਨਿਟੀ ਦੇ ਪੱਤਰਕਾਰ ਲਾਲਾ ਜਗਤ ਨਾਰਾਇਣ ਨੇ ਹਿੰਦੂਆਂ ਨੂੰ ਕਿਹਾ ਕਿ ਤੁਸੀਂ ਆਪਣੀ ਮਾਤ ਭਾਸ਼ਾ ਹਿੰਦੀ ਹੀ ਦੱਸਣੀ ਹੈ, ਸਾਡੀ ਮਾਂ ਬੋਲੀ ਪੰਜਾਬੀ ਨਹੀਂ ਹੈ, ਜਿਸ ਕਰਕੇ ਇਹ ਖਬਰ ਅਖਬਾਰ ਵਿੱਚ ਛਪਣ ਤੋਂ ਅਗਲੇ ਦਿਨ ਬਾਅਦ ਹੀ ਲਾਲਾ ਜਗਤ ਨਾਰਾਇਣ ਦੀ ਹੱਤਿਆ ਕਰ ਦਿੱਤੀ ਗਈ ਸੀ। ਇਸੇ ਕਰਕੇ ਸਰਕਾਰ ਤੇ ਪ੍ਰੈਸ਼ਰ ਪਿਆ ਤੇ ਉਹਨਾਂ ਨੂੰ ਭਿੰਡਰਾਂਵਾਲੇ ਨੂੰ ਅਰੈਸਟ ਕਰਨ ਦੇ ਆਰਡਰ ਦੇਣੇ ਪਏ, ਤੇ ਇੱਥੋਂ ਹੀ ਕਾਂਗਰਸ ਤੇ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਵਿਚਕਾਰ ਦਰਾਰ ਪੈਦਾ ਹੋ ਗਈ। ਪੁਲਿਸ ਨੇ ਸੰਤ ਜਰਨੈਲ ਸਿੰਘ ਨੂੰ ਗ੍ਰਿਫਤਾਰ ਤਾਂ ਕਰ ਲਿਆ, ਪਰ ਉਹਨਾਂ ਦੇ ਸਮਰਥਕਾਂ ਵੱਲੋਂ ਰੋਸ ਪ੍ਰਦਰਸ਼ਨ ਹੋਣ ਲੱਗੇ ਤੇ ਹਾਲਾਤ ਜ਼ਿਆਦਾ ਖਰਾਬ ਹੋਣ ਕਰਕੇ ਪੁਲਿਸ ਨੂੰ ਭਿੰਡਰਾਂਵਾਲੇ ਨੂੰ ਰਿਹਾ ਕਰਨਾ ਪਿਆ। ਤੇ ਉਸ ਤੋਂ ਬਾਅਦ ਅਕਾਲੀ ਦਲ ਨੇ ਉੱਨੀ ਸੌ ਬਿਆਸੀ ਵਿੱਚ ਅਨੰਦਪੁਰ ਸਾਹਿਬ ਦੇ ਮਤੇ ਦੀ ਜ਼ੋਰਦਾਰ ਅਪੀਲ ਕੀਤੀ ਤੇ ਅਕਾਲੀ ਆਪਣੇ ਇਸ ਮਤੇ ਦਾ ਪ੍ਰਸਤਾਵ ਭਿੰਡਰਾਂਵਾਲੇ ਕੋਲ ਵੀ ਲੈ ਕੇ ਗਏ, ਜਿਸ ਤੋਂ ਬਾਅਦ ਅਕਾਲੀ ਦਲ ਤੇ ਸੰਤ ਜਰਨੈਲ ਸਿੰਘ ਨੇ ਮਿਲ ਕੇ ਅਨੰਦਪੁਰ ਸਾਹਿਬ ਦੇ ਮਤੇ ਦੀਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਇਸ ਨੂੰ ਇੱਕ ਨਵਾਂ ਰੂਪ ਦਿੱਤਾ, ਜਿਸ ਦਾ ਨਾਮ ਰੱਖਿਆ ਗਿਆ। ਪੰਦਰਾਂ ਜੁਲਾਈ ਉੱਨੀ ਸੌ ਇਕਿਆਸੀ ਨੂੰ ਅੰਮ੍ਰਿਤਸਰ ਵਿੱਚ ਇੱਕ ਕਾਨਫਰੰਸ ਹੋਈ, ਜਿਸ ਵਿੱਚ ਧਰਮ ਯੁੱਧ ਮੋਰਚੇ ਨੂੰ ਲਾਗੂ ਕਰਨ ਦੀਆਂ ਗੱਲਾਂ ਹੋਣ ਲੱਗੀਆਂ ਤੇ ਆਖਿਰ ਅਗਸਤ ਉੱਨੀ ਸੌ ਬਿਆਸੀ ਨੂੰ ਭਿੰਡਰਾਂਵਾਲੇ ਤੇ ਲੌਂਗੋਵਾਲ ਦੀ ਅਗਵਾਈ ਹੇਠ ਇਸ ਮੋਰਚੇ ਨੂੰ ਲਾਗੂ ਕਰ ਦਿੱਤਾ। ਇਸ ਮੋਰਚੇ ਦਾ ਮੇਨ ਟਾਰਗੇਟ ਹੀ ਅਨੰਦਪੁਰ ਸਾਹਿਬ ਦੇ ਮਤੇ ਨੂੰ ਲਾਗੂ ਕਰਵਾਉਣਾ ਸੀ, ਜਿਸ ਵਿੱਚ ਲਗਭਗ ਇੱਕ ਲੱਖ ਤੋਂ ਵੱਧ ਪੂਰੇ ਵਰਲਡ ਦੇ ਸਿੱਖ ਸ਼ਾਮਿਲ ਹੋਏ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਅੰਦੋਲਨ ਹੀ ਉਹਨਾਂ ਦੀਆਂ ਮੰਗਾਂ ਦਾ ਆਖਰੀ ਹੱਲ ਹੈ। ਪੰਜਾਬ ਦੀ ਨਦੀ ਐਸ ਵਾਈ ਐਲ ਦੀ ਖੁਦਾਈ ਰੋਕਣ ਲਈ ਵੀ ਇੱਕ ਨਹਿਰ ਰੋਕੋ ਮੋਰਚਾ ਸ਼ੁਰੂ ਕੀਤਾ ਗਿਆ। ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਅਤੇ ਹਰਿਆਣਾ ਦੀ ਵੰਡ ਤੋਂ ਬਾਅਦ ਪੰਜਾਬ ਦੀ ਇੰਡਸਟਰੀਅਲ ਗਰੋਥ ਵੀ ਲਗਭਗ ਨਾ ਦੇ ਬਰਾਬਰ ਹੀ ਸੀ, ਕਿਉਂਕਿ ਲਗਭਗ ਅੱਧ ਨਾਲੋਂ ਵੱਧ ਇੰਡਸਟਰੀਜ਼ ਹਰਿਆਣਾ ਵੱਲ ਚਲੀਆਂ ਗਈਆਂ ਸੀ, ਜਿਸ ਕਰਕੇ ਉੱਥੇ ਵੀ ਸਿੱਖਾਂ ਨੇ ਇਸ ਨੂੰ ਸਾਡੇ ਨਾਲ ਵਿਤਕਰੇ ਵਜੋਂ ਹੀ ਦੇਖਿਆ ਤੇ ਲਗਭਗ ਪੱਚੀ ਹਜ਼ਾਰ ਤੋਂ ਵੱਧ ਅਕਾਲੀਆਂ ਨੇ ਇਸ ਮੋਰਚੇ ਦੇ ਸਮਰਥਨ ਵਿੱਚ ਆਪਣੀਆਂ ਗ੍ਰਿਫਤਾਰੀਆਂ ਦਿੱਤੀਆਂ। ਇਸ ਤੋਂ ਬਾਅਦ ਸਿੱਖਾਂ ਨੂੰ ਇਸ ਮੋਰਚੇ ਨੂੰ ਵਰਲਡ ਲੈਵਲ ਅਟੈਂਸ਼ਨ ਦਿਵਾਉਣ ਲਈ ਇੱਕ ਸੁਨਹਿਰੀ ਮੌਕਾ ਮਿਲਿਆ। ਉੱਨੀ ਸੌ ਬਿਆਸੀ ਦੇ ਵਿੱਚ ਦਿੱਲੀ ਦੇ ਵਿੱਚ ਏਸ਼ੀਅਨ ਗੇਮਜ਼ ਹੋਣੀਆਂ ਸੀ ਤੇ ਕਾਂਗਰਸ ਸਰਕਾਰ ਇਸ ਨੂੰ ਬਿਲਕੁਲ ਸ਼ਾਂਤੀਪੂਰਵਕ ਕਰਵਾਉਣਾ ਚਾਹੁੰਦੀ ਸੀ, ਪਰ ਲੌਂਗੋਵਾਲ ਨੇ ਇਸ ਮੋਰਚੇ ਵੱਲ ਇੰਟਰਨੈਸ਼ਨਲ ਧਿਆਨ ਖਿੱਚਣ ਲਈ ਦਿੱਲੀ ਵਿੱਚ ਚੱਲ ਰਹੇ ਵਿਰੋਧ ਪ੍ਰਦਰਸ਼ਨ ਨੂੰ ਜਾਰੀ ਰੱਖਣ ਦਾ ਐਲਾਨ ਕੀਤਾ, ਜਿਸ ਕਰਕੇ ਸਰਕਾਰ ਨੇ ਪੰਜਾਬ ਤੇ ਹਰਿਆਣਾ ਤੋਂ ਦਿੱਲੀ ਵੱਲ ਨੂੰ ਜਾਂਦੇ ਸਾਰੇ ਸਿੱਖਾਂ ਦੀ ਤਲਾਸ਼ੀ ਲੈਣੀ ਸ਼ੁਰੂ ਕਰਤੀ। ਖਾਸ ਕਰਕੇ ਸਿੱਖਾਂ ਨੂੰ ਹੀ ਬੱਸਾਂ ਵਿੱਚੋਂ ਉਤਾਰ ਕੇ ਉਹਨਾਂ ਦੀ ਤੇ ਉਹਨਾਂ ਦੇ ਪਰਿਵਾਰ ਦੀ ਤਲਾਸ਼ੀ ਲਈ ਗਈ। ਇੱਥੋਂ ਤੱਕ ਕਿ ਕਈ ਸਿੱਖ ਆਰਮੀ ਪਰਸਨ ਜਿਵੇਂ ਮੇਜਰ ਜਨਰਲ ਸੁਬੇਗ ਸਿੰਘ ਤੇ ਲੈਫਟੀਨੈਂਟ ਜਨਰਲ ਜਗਜੀਤ ਸਿੰਘ ਅਰੋੜਾ ਸਮੇਤ ਕਈ ਸਿੱਖ ਫੌਜੀਆਂ ਦੀਆਂ ਪੰਜਾਬ ਹਰਿਆਣਾ ਬਾਰਡਰ ਤੇ ਤਲਾਸ਼ੀਆਂ ਲਈਆਂ ਗਈਆਂ। ਪੁਲਿਸ ਦੁਆਰਾ ਹੀ ਦਮਦਮੀ ਟਕਸਾਲ ਦੀਆਂ ਦੋ ਧਾਰਮਿਕ ਬੱਸਾਂ ਨੂੰ ਵੀ ਸਾੜ ਦਿੱਤਾ ਗਿਆ। ਤਕਰੀਬਨ ਪੰਦਰਾਂ ਸੌ ਤੋਂ ਵੱਧ ਸਿੱਖਾਂ ਨੂੰ ਝੂਠੇ ਕੇਸਾਂ ਵਿੱਚ ਫਸਾ ਕੇ ਜੇਲ੍ਹ ਵਿੱਚ ਸਿੱਟਿਆ ਗਿਆ। ਇਹੀ ਗੱਲ ਕਰਕੇ ਸਿੱਖਾਂ ਨੂੰ ਗੁੱਸਾ ਆਇਆ ਕਿ ਸਾਨੂੰ ਸਾਡੇ ਹੀ ਦੇਸ਼ ਵਿੱਚ ਖੁੱਲ੍ਹੇਆਮ ਘੁੰਮਣ ਦੀ ਇਜਾਜ਼ਤ ਨਹੀਂ ਹੈ। ਇਸ ਬੇਗਾਨੇਪਨ ਵਿਰੁੱਧ ਅਕਾਲੀਆਂ ਨੇ ਤਾਂ ਕੋਈ ਵੀ ਕਦਮ ਨਹੀਂ ਚੁੱਕਿਆ, ਪਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਇਸ ਦਾ ਬਦਲਾ ਲੈਣ ਦਾ ਮਨ ਬਣਾਇਆ। ਅਕਾਲੀ ਪਾਰਟੀ ਭਿੰਡਰਾਂਵਾਲੇ ਦੀ ਸਮਰਥਕ ਹੋਣ ਦੇ ਬਾਵਜੂਦ ਵੀ ਵਿੱਚੋਂ ਕਈ ਲੋਕ ਉਸ ਦੇ ਖਿਲਾਫ ਸਨ, ਜਿਸ ਦਾ ਦੁੱਖ ਉਹਨਾਂ ਦੇ ਇੱਕ ਭਾਸ਼ਣ ਵਿੱਚ ਦਿਖਦਾ ਹੈ ਕਿ ਸਾਡੀ ਬਦਕਿਸਮਤੀ ਹੈ ਕਿ ਅਸੀਂ ਇੱਕ ਦੂਜੇ ਦੇ ਉੱਤੇ ਹੀ ਚਿੱਕੜ ਸੁੱਟਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂ ਨਾ ਅਸੀਂ ਸਾਰੇ ਚਿੱਕੜ ਬਾਰੇ ਸੋਚਣਾ ਬੰਦ ਕਰ ਦਈਏ ਤੇ ਆਪਣੇ ਟਾਰਗੇਟ ਨੂੰ ਹਿੱਟ ਕਰਨ ਲਈ ਪੱਕੇ ਇਰਾਦੇ ਨਾਲ ਇੱਕ ਦੂਜੇ ਨਾਲ ਮਿਲ ਕੇ ਕੰਮ ਕਰੀਏ। ਉਸ ਤੋਂ ਬਾਅਦ ਵੀ ਪੁਲਿਸ ਨੇ ਸ਼ਾਂਤੀ ਅਤੇ ਕਾਨੂੰਨ ਨੂੰ ਕਾਇਮ ਰੱਖਣ ਦੇ ਬਹਾਨੇ ਸਿੱਖ ਲੋਕਾਂ ਨਾਲ ਬਹੁਤ ਵਧੀਕੀਆਂ ਤੇ ਨਾਇਨਸਾਫੀ ਕਰੀ। ਜਿਵੇਂ ਉਸ ਸਮੇਂ ਹਿੰਦੂ ਸੁਰੱਖਿਆ ਸਮਿਤੀ ਦੇ ਪਵਨ ਕੁਮਾਰ ਦੇ ਘਰੋਂ ਦੋ ਸੌ ਤੀਹ ਗ੍ਰਨੇਡ ਮਿਲੇ, ਪਰ ਉਹ ਇੱਕ ਘੰਟਾ ਵੀ ਜੇਲ੍ਹ ਵਿੱਚ ਨਹੀਂ ਰਿਹਾ। ਤੇ ਉੱਥੇ ਜੇ ਕਿਸੇ ਸਿੱਖ ਕੋਲ ਕਾਰਤੂਸ ਨਾ ਵੀ ਹੁੰਦਾ ਸੀ, ਬਲਕਿ ਥੋੜ੍ਹਾ ਜਿਹਾ ਸ਼ੱਕ ਵੀ ਹੁੰਦਾ, ਤਾਂ ਉਸ ਨੂੰ ਗੋਲੀ ਮਾਰ ਕੇ ਮਾਰ ਦਿੰਦੇ ਸੀ, ਜਿਸ ਕਰਕੇ ਸਿੱਖਾਂ ਨੇ ਇਸ ਬੇਇਨਸਾਫੀ ਦਾ ਬਦਲਾ ਲੈਣਾ ਸ਼ੁਰੂ ਕੀਤਾ। ਬਾਰਾਂ ਜੁਲਾਈ ਉੱਨੀ ਸੌ ਬਿਆਸੀ ਨੂੰ ਪੰਜਾਬ ਦੇ ਸੀਐਮ ਦਰਬਾਰਾ ਸਿੰਘ ਤੇ ਜਾਨਲੇਵਾ ਹਮਲਾ ਹੋਇਆ। ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਦਿੱਲੀ ਤੋਂ ਸ੍ਰੀਨਗਰ ਜਾਣ ਵਾਲੇ ਜਹਾਜ਼ ਨੂੰ ਇੱਕ ਗੁਰਬਖਸ਼ ਸਿੰਘ ਨਾਂ ਦੇ ਸਿੱਖ ਦੁਆਰਾ ਹਾਈਜੈਕ ਕਰਿਆ ਗਿਆ। ਉਹ ਇਸ ਨੂੰ ਲਾਹੌਰ ਲਿਜਾਣਾ ਚਾਹੁੰਦੇ ਸੀ, ਪਰ ਪਾਕਿਸਤਾਨ ਨੇ ਇਸ ਦੀ ਟੇਕ ਆਫ ਨੂੰ ਜਵਾਬ ਦੇ ਦਿੱਤਾ, ਜਿਸ ਕਰਕੇ ਜਹਾਜ਼ ਨੂੰ ਦੁਬਾਰਾ ਫਿਰ ਅੰਮ੍ਰਿਤਸਰ ਹੀ ਲੈਂਡ ਕਰਵਾਉਣਾ ਪਿਆ ਤੇ ਬਾਅਦ ਵਿੱਚ ਗੁਰਬਖਸ਼ ਸਿੰਘ ਨੇ ਪੁਲਿਸ ਨੂੰ ਆਪ ਹੀ ਸਰੈਂਡਰ ਕਰ ਦਿੱਤਾ। ਵੀਹ ਅਗਸਤ ਉੱਨੀ ਸੌ ਬਿਆਸੀ ਨੂੰ ਫਿਰ ਬੋਇੰਗ ਸੱਤ ਤਿੰਨ ਸੱਤ ਨਾਂ ਦਾ ਜਹਾਜ਼ ਹਾਈਜੈਕ ਕਰਿਆ ਗਿਆ।
ਤੇ ਉਸ ਤੋਂ ਬਾਅਦ ਪੰਜ ਅਕਤੂਬਰ ਉੱਨੀ ਸੌ ਤਿਰਾਸੀ ਨੂੰ ਅੰਮ੍ਰਿਤਸਰ ਤੋਂ ਦਿੱਲੀ ਜਾਣ ਵਾਲੀ ਬੱਸ ਨੂੰ ਹਾਈਜੈਕ ਕਰਕੇ ਉਸ ਵਿੱਚੋਂ ਛੇ ਹਿੰਦੂਆਂ ਨੂੰ ਬਾਹਰ ਕੱਢ ਕੇ ਗੋਲੀ ਮਾਰੀ ਗਈ। ਤੇ ਇੱਥੋਂ ਹੀ ਪੰਜਾਬ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋਣ ਲੱਗੀ, ਜਿਸ ਕਰਕੇ ਸਰਕਾਰ ਨੂੰ ਪੰਜਾਬ ਦੇ ਵਿੱਚ ਪ੍ਰੈਜ਼ੀਡੈਂਟ ਰੂਲ ਲਾਉਣਾ ਪਿਆ। ਪੰਦਰਾਂ ਦਸੰਬਰ ਉੱਨੀ ਸੌ ਤਿਰਾਸੀ ਨੂੰ ਭਿੰਡਰਾਂਵਾਲੇ ਨੇ ਆਪਣਾ ਮੋਰਚਾ ਗੁਰੂ ਨਾਨਕ ਨਿਵਾਸ ਤੋਂ ਬਦਲ ਕੇ ਅਕਾਲ ਤਖਤ ਸਾਹਿਬ ਵਿੱਚ ਕਰ ਲਿਆ, ਕਿਉਂਕਿ ਸਿੱਖ ਧਰਮ ਦੇ ਮੋਢੀ ਫੈਸਲੇ ਗੁਰੂ ਦੀ ਹਜ਼ੂਰੀ ਦੇ ਸਾਹਮਣੇ ਅਕਾਲ ਤਖਤ ਵਿੱਚ ਹੀ ਲਏ ਜਾਂਦੇ ਹਨ ਤੇ ਉਹਨਾਂ ਨੂੰ ਯਕੀਨ ਵੀ ਸੀ ਕਿ ਕਿਸੇ ਵੀ ਸਰਕਾਰ ਜਾਂ ਆਫੀਸਰ ਦੀ ਅਕਾਲ ਤਖਤ ਵਿੱਚ ਆਉਣ ਦੀ ਹਿੰਮਤ ਨਹੀਂ ਹੋਵੇਗੀ। ਭਿੰਡਰਾਂਵਾਲੇ ਵੀ ਜੰਗ ਦੇ ਲਈ ਮਿਸਾਈਲ ਲਾਂਚਰ ਤੇ ਆਟੋਮੈਟਿਕ ਵੈਪਨਸ ਦੇ ਨਾਲ ਤਿਆਰ ਸੀ। ਪਿਛਲੇ ਕਈ ਮਹੀਨਿਆਂ ਤੋਂ ਕਾਰ ਸੇਵਾ ਵਾਲੇ ਟਰੱਕਾਂ ਦੇ ਵਿੱਚ ਸਟੈਨ ਗਨਸ ਤੇ ਗੋਲਾ ਬਰੂਦ ਦੀ ਤਸਕਰੀ ਹੋ ਰਹੀ ਸੀ। ਇੱਥੋਂ ਤੱਕ ਕਿ ਭਿੰਡਰਾਂਵਾਲੇ ਦੇ ਸਮਰਥਕਾਂ ਦੀ ਟ੍ਰੇਨਿੰਗ ਵੀ ਮੇਜਰ ਜਨਰਲ ਸੁਬੇਗ ਸਿੰਘ ਵੱਲੋਂ ਕੀਤੀ ਗਈ ਸੀ, ਜੋ ਕਿ ਫੌਜ ਤੋਂ ਡਿਸਮਿਸ ਹੋਣ ਤੋਂ ਬਾਅਦ ਭਿੰਡਰਾਂਵਾਲੇ ਦੇ ਨਾਲ ਰਲ ਗਏ ਸੀ, ਕਿਉਂਕਿ ਉਹਨਾਂ ਨੂੰ ਰਿਟਾਇਰਮੈਂਟ ਤੋਂ ਇੱਕ ਦਿਨ ਪਹਿਲਾਂ ਹੀ ਕਰਪਸ਼ਨ ਦੇ ਦੋਸ਼ ਲਾ ਕੇ ਸਸਪੈਂਡ ਕਰ ਦਿੱਤਾ ਗਿਆ। ਬਾਅਦ ਵਿੱਚ ਉਹਨਾਂ ਨੇ ਇਸ ਦੇ ਖਿਲਾਫ ਕੋਰਟ ਕੇਸ ਵੀ ਲੜਿਆ, ਜਿਸ ਦੇ ਵਿੱਚ ਉਹ ਨਿਰਦੋਸ਼ ਸਾਬਿਤ ਹੋਏ। ਇੱਥੇ ਹੁਣ ਭਿੰਡਰਾਂਵਾਲੇ ਤੇ ਸਰਕਾਰ ਆਹਮੋ ਸਾਹਮਣੇ ਹੋ ਗਈ ਸੀ, ਜਿੱਥੇ ਲੜਾਈ ਪੱਕੀ ਸੀ। ਪਰ ਇੱਕ ਆਖਰੀ ਕੋਸ਼ਿਸ਼ ਵਜੋਂ ਸਰਕਾਰ ਨੇ ਨਰਸਿਮਹਾ ਰਾਓ ਦੀ ਲੀਡ ਦੇ ਵਿੱਚ ਇੱਕ ਟੀਮ ਕੰਪਲੈਕਸ ਦੇ ਅੰਦਰ ਭੇਜੀ। ਸਰਕਾਰ ਨੇ ਕਿਹਾ ਕਿ ਅਨੰਦਪੁਰ ਸਾਹਿਬ ਦਾ ਮਤਾ ਪਾਸ ਕਰ ਦਿੱਤਾ ਜਾਵੇਗਾ, ਪਰ ਵਿੱਚੋਂ ਕੁਝ ਗੱਲਾਂ ਮੰਨਣਯੋਗ ਨਹੀਂ ਹਨ। ਇਹ ਪ੍ਰਸਤਾਵ ਅਕਾਲੀ ਦਲ ਕੋਲੋਂ ਹੁੰਦੇ ਹੋਏ ਭਿੰਡਰਾਂਵਾਲੇ ਕੋਲ ਗਿਆ। ਅਕਾਲੀ ਦਲ ਨੇ ਤਾਂ ਇਸ ਸਮਝੌਤੇ ਲਈ ਹਾਂ ਵੀ ਕਰ ਦਿੱਤੀ, ਪਰ ਭਿੰਡਰਾਂਵਾਲੇ ਨੇ ਇਸ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ ਤੇ ਕਿਹਾ ਕਿ ਅਕਾਲੀ ਵੀ ਸਿਰਫ ਪਾਵਰ ਵਿੱਚ ਆਉਣ ਲਈ ਇਹ ਸਭ ਕਰ ਰਹੇ ਨੇ। ਭੁੱਲ ਗਏ ਕਿ ਅਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਪ੍ਰਣ ਲਿਆ ਸੀ ਕਿ ਅਸੀਂ ਅਨੰਦਪੁਰ ਸਾਹਿਬ ਦਾ ਮਤਾ ਪਾਸ ਕਰਵਾ ਕੇ ਹੀ ਸਾਹ ਲਵਾਂਗੇ। ਤੇ ਬਸ ਫਿਰ ਭਾਰਤ ਸਰਕਾਰ ਨੇ ਹਮਲੇ ਦੀ ਤਿਆਰੀ ਸ਼ੁਰੂ ਕਰਤੀ। ਪੰਜਾਬ ਦੇ ਗਵਰਨਰ ਬੀ ਡੀ ਪਾਂਡੇ ਦੇ ਕਹਿਣ ਤੇ ਸਿਵਲ ਪੁਲਿਸ ਦੀ ਮਦਦ ਕਰਨ ਲਈ ਸਪੈਸ਼ਲ ਫੋਰਸ, ਆਰਮੀ ਪਰਸਨ ਤੇ ਸੀ ਆਰ ਪੀ ਐਫ ਦੇ ਜਵਾਨ ਬੁਲਾਏ ਗਏ। ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਨੂੰ ਚਾਰੇ ਪਾਸਿਓਂ ਘੇਰ ਲਿਆ ਗਿਆ ਤੇ ਲਗਭਗ ਸਵੇਰ ਦੇ ਪੌਣੇ ਇੱਕ ਵਜੇ ਫੋਰਸਿਸ ਵੱਲੋਂ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ। ਇਹ ਫਾਇਰਿੰਗ ਸਿਰਫ ਮਿਲੀਟੈਂਟਸ ਦੀ ਤਿਆਰੀ ਦਾ ਅੰਦਾਜ਼ਾ ਲਗਾਉਣ ਲਈ ਸੀ। ਦੋ ਜੂਨ ਨੂੰ ਪੁਲਿਸ ਨੂੰ ਸ਼ਰਧਾਲੂਆਂ ਦੇ ਰੂਪ ਵਿੱਚ ਅੰਦਰ ਭੇਜਿਆ ਗਿਆ ਤਾਂ ਜੋ ਹਮਲਾ ਕਰਨ ਵਾਲਿਆਂ ਦੀ ਲੋਕੇਸ਼ਨ ਪਤਾ ਲੱਗ ਸਕੇ। ਤਿੰਨ ਜੂਨ ਨੂੰ ਪੰਜਾਬ ਵਿੱਚ ਛੱਤੀ ਘੰਟਿਆਂ ਦਾ ਕਰਫਿਊ ਲੱਗਿਆ, ਜਿਸ ਦਿਨ ਗੁਰਪੁਰਬ ਹੋਣ ਕਰਕੇ ਦਰਬਾਰ ਸਾਹਿਬ ਵਿੱਚ ਆਮ ਦਿਨਾਂ ਨਾਲੋਂ ਸੰਗਤ ਵੀ ਵੱਧ ਆਈ ਸੀ। ਰਾਤ ਨੂੰ ਦਸ ਵਜੇ ਤੋਂ ਬਾਅਦ ਕਿਸੇ ਨੂੰ ਵੀ ਬਾਹਰ ਆਉਣ ਦੀ ਮਨਾਹੀ ਸੀ ਤੇ ਕਮਿਊਨੀਕੇਸ਼ਨ, ਬਿਜਲੀ ਸਪਲਾਈ, ਇੱਥੋਂ ਤੱਕ ਕਿ ਮੀਡੀਆ ਦਾ ਆਉਣਾ ਵੀ ਰੋਕ ਦਿੱਤਾ ਸੀ। ਇਸ ਆਪਰੇਸ਼ਨ ਦੀ ਲੀਡ ਮੇਜਰ ਜਨਰਲ ਕੁਲਦੀਪ ਬਰਾੜ ਨੂੰ ਦਿੱਤੀ ਗਈ, ਜਿਨ੍ਹਾਂ ਨੇ ਕਿਹਾ ਕਿ ਇਹ ਹਮਲਾ ਸਿੱਖਾਂ ਜਾਂ ਸਿੱਖ ਧਰਮ ਵਿਰੁੱਧ ਨਹੀਂ ਹੈ, ਬਲਕਿ ਅੱਤਵਾਦੀਆਂ ਦੇ ਖਿਲਾਫ ਹੈ। ਘਟਨਾ ਦੌਰਾਨ ਮੌਜੂਦ ਆਈ ਵਿਟਨੈਸ ਲਾਇਬ੍ਰੇਰੀਅਨ ਦੁੱਗਲ ਨੇ ਦੱਸਿਆ ਕਿ ਚਾਰ ਜੂਨ ਨੂੰ ਫਾਇਰਿੰਗ ਕਰਨ ਤੋਂ ਪਹਿਲਾਂ ਸਰਕਾਰ ਜਾਂ ਆਰਮੀ ਨੇ ਕੋਈ ਵੀ ਚੇਤਾਵਨੀ ਨਹੀਂ ਦਿੱਤੀ। ਬਿਨਾਂ ਸੰਗਤ ਦੀ ਪਰਵਾਹ ਕਰੇ ਗੋਲੀਆਂ, ਬੰਬ, ਬਰੂਦ, ਟੈਂਕਾਂ ਨਾਲ ਹਮਲਾ ਸ਼ੁਰੂ ਕਰ ਦਿੱਤਾ। ਇਹ ਅਟੈਕ ਚਾਰ ਤੋਂ ਪੰਜ ਤਰੀਕ ਤੱਕ ਚੱਲਿਆ, ਜਿਸ ਵਿੱਚ ਆਰਮੀ ਨੇ ਅਕਾਲ ਤਖਤ ਨੂੰ ਬਿਲਕੁਲ ਤਹਿਸ ਨਹਿਸ ਕਰਤਾ ਤੇ ਆਖਿਰ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਇਹ ਜੰਗ ਖਤਮ ਹੋਈ, ਜਿਸ ਵਿੱਚ ਚਾਲੀ ਪੰਜਾਹ ਸਿੱਖਾਂ ਦੀ ਪੂਰੀ ਫੌਜ ਨਾਲ ਲੜਦਿਆਂ ਲੜਦਿਆਂ ਮੌਤ ਹੋ ਗਈ ਤੇ ਆਰਮੀ ਨੇ ਅਕਾਲ ਤਖਤ, ਦਰਸ਼ਨੀ ਦਿਉਰੀ ਤੇ ਕਲੌਕ ਟਾਵਰ ਤੇ ਕੰਟਰੋਲ ਲੈ ਲਿਆ। ਸਰਕਾਰ ਨੂੰ ਲੱਗਦਾ ਸੀ ਕਿ ਇਹ ਲੜਾਈ ਸੌਖੀ ਹੀ ਖਤਮ ਹੋ ਜੂ, ਪਰ ਆਰਮੀ ਦੇ ਚੁਰਾਸੀ ਜਵਾਨ ਮਾਰੇ ਗਏ, ਜਿਸ ਵਿੱਚ ਚਾਰ ਆਫੀਸਰ ਤੇ ਅੱਸੀ ਸਿਪਾਹੀ ਸੀ। ਇਹ ਆਪਰੇਸ਼ਨ ਇੰਨਾ ਸੀਕ੍ਰੀਟਲੀ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਤਿੰਨ ਤੋਂ ਸੱਤ ਤਰੀਕ ਤੱਕ ਮੀਡੀਆ ਨੂੰ ਵੀ ਬੈਨ ਕਰ ਦਿੱਤਾ ਸੀ ਤੇ ਉਹਨਾਂ ਨੂੰ ਧਮਕੀ ਵੀ ਮਿਲੀ ਕਿ ਜੇ ਕੋਈ ਪੰਜਾਬ ਵਿੱਚ ਜਾਣ ਦੀ ਕੋਸ਼ਿਸ਼ ਕਰੇਗਾ ਤਾਂ ਸਿੱਧੀ ਗੋਲੀ ਮਾਰ ਦਿੱਤੀ ਜਾਵੇਗੀ। ਪਰ ਉਸ ਸਮੇਂ ਇੱਕ ਬ੍ਰਹਮਾ ਸ਼ੈਲਨੀ ਨਾਮ ਦੇ ਰਿਪੋਰਟਰ ਪੰਜਾਬ ਵਿੱਚ ਹੀ ਰਹਿ ਗਏ ਸੀ, ਜਿਸ ਨੇ ਚੌਦਾਂ ਜੂਨ ਨੂੰ ਟਾਈਮਜ਼ ਆਫ ਲੰਡਨ ਦੇ ਵਿੱਚ ਰਿਪੋਰਟ ਵੀ ਕੀਤਾ ਕਿ ਇਸ ਆਪਰੇਸ਼ਨ ਦੇ ਵਿੱਚ ਤਕਰੀਬਨ ਬਾਰਾਂ ਸੌ ਦੇ ਕਰੀਬ ਲੋਕਾਂ ਦੀ ਮੌਤ ਹੋ ਗਈ।
ਜੋ ਕਿ ਸਰਕਾਰ ਦੁਆਰਾ ਦੱਸੀਆਂ ਗਈਆਂ ਮੌਤਾਂ ਦਾ ਡਬਲ ਸੀ। ਜਦੋਂ ਆਪਰੇਸ਼ਨ ਤੋਂ ਬਾਅਦ ਲੋਕਾਂ ਨੇ ਅਕਾਲ ਤਖਤ ਦਾ ਹਾਲ ਤੇ ਦਰਬਾਰ ਸਾਹਿਬ ਉੱਤੇ ਚੱਲੀਆਂ ਗੋਲੀਆਂ ਦੇਖੀਆਂ ਤਾਂ ਲੋਕ ਬਹੁਤ ਹੀ ਜ਼ਿਆਦਾ ਭੜਕ ਗਏ ਤੇ ਉਹਨਾਂ ਨੇ ਇਸ ਨੂੰ ਸਿੱਖ ਧਰਮ ਦੇ ਉੱਤੇ ਹਮਲੇ ਵਜੋਂ ਦੇਖਿਆ, ਜਿਸ ਤੋਂ ਬਾਅਦ ਸਿੱਖ ਸਰਕਾਰ ਤੋਂ ਨਫ਼ਰਤ ਕਰਨ ਲੱਗ ਪਏ ਤੇ ਕਿੰਨੇ ਹੀ ਸਰਕਾਰੀ ਸਿੱਖ ਅਫਸਰਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਆਰਮੀ ਆਫੀਸਰਸ ਦੀਆਂ ਮੌਤਾਂ ਹੋਣ ਲੱਗੀਆਂ ਤੇ ਇਕੱਤੀ ਅਕਤੂਬਰ ਨੂੰ ਸਵੇਰ ਦੇ ਨੌ ਵੱਜ ਕੇ ਵੀਹ ਮਿੰਟ ਤੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦੇ ਤੇਤੀ ਗੋਲੀਆਂ ਮਾਰ ਕੇ ਉਹਨਾਂ ਦੇ ਸਿੱਖ ਬਾਡੀਗਾਰਡ ਸਤਵੰਤ ਸਿੰਘ ਤੇ ਬੇਅੰਤ ਸਿੰਘ ਦੁਆਰਾ ਹੱਤਿਆ ਕਰ ਦਿੱਤੀ ਗਈ। ਤੇ ਬੇਅੰਤ ਸਿੰਘ ਤਾਂ ਪਿਛਲੇ ਦਸ ਸਾਲਾਂ ਤੋਂ ਪ੍ਰਾਈਮ ਮਿਨਿਸਟਰ ਦਾ ਫੇਵਰਿਟ ਗਾਰਡ ਸੀ। ਇੰਦਰਾ ਗਾਂਧੀ ਹਿੰਦੂ ਸੀ, ਜਿਸ ਕਰਕੇ ਉਹਨਾਂ ਦੀ ਮੌਤ ਤੋਂ ਬਾਅਦ ਹਿੰਦੂ ਅਤੇ ਸਿੱਖਾਂ ਦੇ ਵਿਚਕਾਰ ਦੰਗਿਆਂ ਦਾ ਹੋਣਾ ਤਾਂ ਸਾਫ਼ ਹੋ ਗਿਆ ਸੀ। ਤੇ ਪ੍ਰਾਈਮ ਮਿਨਿਸਟਰ ਦੀ ਮੌਤ ਤੋਂ ਬਾਅਦ ਤਕਰੀਬਨ ਚਾਰ ਘੰਟਿਆਂ ਦੇ ਅੰਦਰ ਅੰਦਰ ਹੀ ਅੱਠ ਹਜ਼ਾਰ ਤੋਂ ਵੱਧ ਸਿੱਖਾਂ ਦੀ ਮੌਤ ਹੋਈ। ਤੇ ਦੂਜੇ ਪਾਸੇ ਭਿੰਡਰਾਂਵਾਲੇ ਦੀ ਮੌਤ ਤੋਂ ਬਾਅਦ ਵੀ ਉਹਨਾਂ ਦੇ ਸਮਰਥਕਾਂ ਨੇ ਉਹਨਾਂ ਦੀ ਸੋਚ ਜਗਾਉਣ ਦੀ ਕੋਸ਼ਿਸ਼ ਜਾਰੀ ਰੱਖੀ। ਇਸ ਆਪਰੇਸ਼ਨ ਤੋਂ ਬਾਅਦ ਫਿਰ ਉੱਨੀ ਸੌ ਛਿਆਸੀ ਤੇ ਉੱਨੀ ਸੌ ਅਠਾਸੀ ਵਿੱਚ ਭਿੰਡਰਾਂਵਾਲੇ ਦੇ ਸਮਰਥਕ ਅਕਾਲ ਤਖਤ ਦੇ ਅੰਦਰ ਮੋਰਚਾ ਲਾ ਕੇ ਬੈਠ ਗਏ ਸੀ, ਜਿਸ ਕਰਕੇ ਉਹਨਾਂ ਨੂੰ ਉੱਥੋਂ ਹਟਾਉਣ ਲਈ ਆਪਰੇਸ਼ਨ ਬਲੈਕ ਥੰਡਰ ਚਲਾਇਆ ਗਿਆ। ਇਸ ਵਾਰ ਬਲੈਕ ਆਰਮੀ ਕਮਾਂਡੋਜ਼ ਦੁਆਰਾ ਇਹ ਆਪਰੇਸ਼ਨ ਲੀਡ ਕੀਤਾ ਗਿਆ, ਪਰ ਬਾਅਦ ਵਿੱਚ ਮਿਲੀਟੈਂਟਸ ਦੁਆਰਾ ਸਰੈਂਡਰ ਕਰ ਦਿੱਤਾ ਗਿਆ ਸੀ। ਚੌਵੀ ਜੁਲਾਈ ਉੱਨੀ ਸੌ ਪਚਾਸੀ ਨੂੰ ਅਕਾਲੀ ਲੀਡਰ ਹਰਚੰਦ ਸਿੰਘ ਲੌਂਗੋਵਾਲ ਤੇ ਕਾਂਗਰਸ ਲੀਡਰ ਰਾਜੀਵ ਗਾਂਧੀ ਵਿੱਚ ਇੱਕ ਅਕੋਰਡ ਸਾਈਨ ਹੋਇਆ ਕਿ ਇੰਡੀਅਨ ਗਵਰਨਮੈਂਟ ਅਕਾਲੀ ਦਲ ਦੀਆਂ ਮੰਗਾਂ ਮੰਨਣ ਲਈ ਤਿਆਰ ਹੈ, ਪਰ ਸਰਕਾਰ ਦੁਆਰਾ ਵਿੱਚੋਂ ਕੁਝ ਮੰਗਾਂ ਬਾਰੇ ਅਸਹਿਮਤੀ ਦਿਖਾਈ ਗਈ ਤੇ ਹਰਚੰਦ ਸਿੰਘ ਲੌਂਗੋਵਾਲ ਲੋਕਾਂ ਨੂੰ ਇਸ ਅਕੋਰਡ ਦੇ ਫੇਵਰ ਵਿੱਚ ਕਰ ਰਿਹਾ ਸੀ, ਜਿਸ ਕਰਕੇ ਲੋਕਾਂ ਨੇ ਲੌਂਗੋਵਾਲ ਨੂੰ ਗੱਦਾਰ ਤੇ ਲਾਲਚੀ ਕਹਿਣਾ ਸ਼ੁਰੂ ਕਰਤਾ। ਲੌਂਗੋਵਾਲ ਨੂੰ ਲੱਗਦਾ ਸੀ ਕਿ ਸਰਕਾਰ ਸਾਡੀਆਂ ਗੱਲਾਂ ਮੰਨ ਲਵੇਗੀ ਤੇ ਅਸੀਂ ਜਿੱਤ ਜਾਵਾਂਗੇ, ਪਰ ਸਰਕਾਰ ਵਿੱਚੋਂ ਅੱਧੀਆਂ ਮੰਗਾਂ ਮੰਨਣ ਨੂੰ ਤਿਆਰ ਨਹੀਂ ਸੀ। ਬਾਦਲ, ਟੌਹੜਾ ਤੇ ਭਿੰਡਰਾਂਵਾਲੇ ਦੇ ਪਿਤਾ ਜੋਗਿੰਦਰ ਸਿੰਘ ਨੇ ਇਸ ਮੋਰਚੇ ਨੂੰ ਜਾਰੀ ਰੱਖਣਾ ਹੀ ਸਹੀ ਸਮਝਿਆ, ਜਿਸ ਕਰਕੇ ਹਰਚੰਦ ਸਿੰਘ ਲੌਂਗੋਵਾਲ ਇਸ ਮੋਰਚੇ ਤੋਂ ਵੱਖ ਹੋ ਗਿਆ। ਸਿੱਖਾਂ ਨੂੰ ਲੌਂਗੋਵਾਲ ਦਾ ਕਾਂਗਰਸ ਨਾਲ ਸਮਝੌਤਾ ਕਰਨ ਦਾ ਫੈਸਲਾ ਬਿਲਕੁਲ ਵੀ ਚੰਗਾ ਨਹੀਂ ਲੱਗਿਆ ਤੇ ਆਖਿਰ ਵੀਹ ਅਗਸਤ ਉੱਨੀ ਸੌ ਪਚਾਸੀ ਨੂੰ ਸੰਗਰੂਰ ਜ਼ਿਲ੍ਹੇ ਦੇ ਸ਼ੇਰਪੁਰ ਪਿੰਡ ਦੇ ਅਕਾਲ ਤਖਤ ਗੁਰਦੁਆਰੇ ਦੇ ਵਿੱਚ ਲੌਂਗੋਵਾਲ ਦੀ ਇੱਕ ਭਾਸ਼ਣ ਦਿੰਦੇ ਹੋਏ ਦੌਰਾਨ ਹੱਤਿਆ ਕਰ ਦਿੱਤੀ ਗਈ। ਇਸ ਤੋਂ ਬਾਅਦ ਸਰਕਾਰ ਹੌਲੀ-ਹੌਲੀ ਖਾਲਿਸਤਾਨੀ ਸਪੋਰਟਰਸ ਨੂੰ ਐਲੀਮੀਨੇਟ ਕਰਦੀ ਰਹੀ ਤੇ ਕੁਝ ਕੁ ਸਮਰਥਕ ਵਿਦੇਸ਼ਾਂ ਵਿੱਚ ਜਾ ਕੇ ਉੱਥੇ ਖਾਲਿਸਤਾਨ ਦੀ ਮੰਗ ਕਰਨ ਲੱਗੇ। ਇਸ ਤੋਂ ਬਾਅਦ ਇਹ ਮੰਗ ਕਾਫੀ ਹੱਦ ਤੱਕ ਦਸ ਪੰਦਰਾਂ ਸਾਲਾਂ ਲਈ ਸ਼ਾਂਤ ਹੋ ਗਈ, ਪਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਫਿਰ ਤੋਂ ਇਸ ਮੰਗ ਨੇ ਜ਼ੋਰ ਫੜ ਲਿਆ। ਇੱਕ ਵਾਰ ਫਿਰ ਪੰਜਾਬ ਦੇ ਵਿੱਚ ਖਾਲਿਸਤਾਨ ਬਣਾਉਣ ਦੀਆਂ ਗੱਲਾਂ ਹੋਣ ਲੱਗੀਆਂ, ਜਦੋਂ ਇੱਕ ਜੂਨ ਦੋ ਹਜ਼ਾਰ ਪੰਦਰਾਂ ਦੀ ਦੁਪਹਿਰ ਨੂੰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਦੇ ਗੁਰਦੁਆਰੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਚੋਰੀ ਹੋ ਗਈ ਤੇ ਬਾਰਾਂ ਅਕਤੂਬਰ ਨੂੰ ਬਰਗਾੜੀ ਪਿੰਡ ਦੇ ਗੁਰਦੁਆਰੇ ਦੇ ਮੂਹਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਸੌ ਦਸ ਤੋਂ ਵੀ ਵੱਧ ਅੰਗ ਫਟੇ ਹੋਏ ਮਿਲੇ, ਜਿਸ ਕਰਕੇ ਪੂਰੀ ਦੁਨੀਆ ਦੇ ਸਿੱਖ ਇੱਕ ਵਾਰ ਤੋਂ ਫਿਰ ਭੜਕ ਉੱਠੇ ਤੇ ਪੰਜਾਬ ਦੇ ਹਰ ਜ਼ਿਲ੍ਹੇ, ਹਰੇਕ ਪਿੰਡਾਂ ਦੇ ਵਿੱਚ ਧਰਨੇ ਲੱਗਣ ਲੱਗੇ। ਲੋਕਾਂ ਨੇ ਅਕਾਲੀ ਦਲ ਦਾ ਜੰਮ ਕੇ ਵਿਰੋਧ ਕੀਤਾ ਕਿਉਂਕਿ ਸਰਕਾਰ ਦੋਸ਼ੀਆਂ ਨੂੰ ਲੱਭਣ ਦੇ ਵਿੱਚ ਨਾਕਾਮ ਹੋਈ ਤੇ ਆਖਿਰ ਨੂੰ ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਨਾਂ ਦੇ ਦੋ ਭਾਈਆਂ ਨੂੰ ਦੋਸ਼ੀ ਕਹਿ ਕੇ ਗ੍ਰਿਫਤਾਰ ਕਰਿਆ ਗਿਆ, ਪਰ ਬਾਅਦ ਵਿੱਚ ਕੋਰਟ ਵੱਲੋਂ ਨਿਰਦੋਸ਼ ਹੋਣ ਕਰਕੇ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਰਿਹਾ ਹੋਣ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਜ਼ਬਰਦਸਤੀ ਦੋਸ਼ ਮਨਾਉਣ ਵਾਸਤੇ ਉਹਨਾਂ ਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ। ਤੇ ਦੋ ਹਜ਼ਾਰ ਵੀਹ ਵਿੱਚ ਸਰਕਾਰ ਵੱਲੋਂ ਪਾਸ ਕੀਤੇ ਗਏ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਕਿਸਾਨੀ ਧਰਨਿਆਂ ਦੌਰਾਨ ਪੰਜਾਬੀ ਐਕਟਰ ਦੀਪ ਸਿੱਧੂ ਦੁਆਰਾ ਇੱਕ ਆਰਗੇਨਾਈਜੇਸ਼ਨ ਬਣਾਈ ਗਈ, ਜਿਸ ਦਾ ਨਾਮ ਰੱਖਿਆ ਗਿਆ ਵਾਰਿਸ ਪੰਜਾਬ ਦੇ।
ਜਿਹੜੀ ਕਿ ਪੰਜਾਬ ਦੇ ਹੱਕਾਂ ਨੂੰ ਪ੍ਰੋਟੈਕਟ ਕਰੇਗੀ ਤੇ ਉਹਨਾਂ ਵਾਸਤੇ ਲੜੇਗੀ। ਪਰ ਦੀਪ ਸਿੱਧੂ ਇਸ ਆਰਗੇਨਾਈਜੇਸ਼ਨ ਨੂੰ ਜ਼ਿਆਦਾ ਚਿਰ ਲੀਡ ਨਾ ਕਰ ਪਾਏ, ਕਿਉਂਕਿ ਫਰਵਰੀ ਦੋ ਹਜ਼ਾਰ ਬਾਈ ਨੂੰ ਉਹਨਾਂ ਦੀ ਇੱਕ ਕਾਰ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ। ਉਸ ਸਮੇਂ ਉਹਨਾਂ ਦੇ ਨਾਲ ਇੱਕ ਉਹਨਾਂ ਦੀ ਦੋਸਤ ਰੀਨਾ ਰਾਏ ਸੀ। ਮੌਤ ਤੋਂ ਇੱਕ ਦਿਨ ਪਹਿਲਾਂ ਦੀਪ ਸਿੱਧੂ ਪ੍ਰੋ ਖਾਲਿਸਤਾਨੀ ਲੀਡਰ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਵਿੱਚ ਉਹਨਾਂ ਦੇ ਨਾਲ ਸੀ। ਦੀਪ ਸਿੱਧੂ ਦੀ ਮੌਤ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਸੰਧੂ ਨੂੰ ਵਾਰਿਸ ਪੰਜਾਬ ਦੇ ਦਾ ਲੀਡਰ ਬਣਾਉਣ ਦਾ ਫੈਸਲਾ ਲਿਆ ਗਿਆ, ਜੋ ਕਿ ਦੁਬਈ ਤੋਂ ਵਾਪਸ ਆਇਆ ਸੀ ਤੇ ਉੱਥੇ ਉਹਨਾਂ ਦਾ ਟਰਾਂਸਪੋਰਟੇਸ਼ਨ ਦਾ ਫੈਮਿਲੀ ਬਿਜ਼ਨਸ ਸੀ। ਇਸ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਦੇ ਦਾੜ੍ਹੀ ਕੇਸ ਕੱਟੇ ਹੋਏ ਸੀ, ਪਰ ਬਾਅਦ ਵਿੱਚ ਉਹਨਾਂ ਨੇ ਕੇਸ ਰੱਖ ਕੇ ਅੰਮ੍ਰਿਤ ਛਕ ਲਿਆ ਸੀ। ਅੰਮ੍ਰਿਤਪਾਲ ਸਿੰਘ ਸੰਧੂ ਨੂੰ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਜੱਦੀ ਪਿੰਡ ਰੋਡੇ ਵਿੱਚ ਦਸਤਾਰਬੰਦੀ ਸਮਾਰੋਹ ਤੇ ਵਾਰਿਸ ਪੰਜਾਬ ਦੇ ਦਾ ਨਿਊ ਹੈੱਡ ਘੋਸ਼ਿਤ ਕਰ ਦਿੱਤਾ ਗਿਆ। ਪਰ ਦੀਪ ਸਿੱਧੂ ਦੀ ਫੈਮਿਲੀ ਇਸ ਫੈਸਲੇ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਉਸ ਤੋਂ ਬਾਅਦ ਉਸਨੇ ਹੂਬਹੂ ਸੰਤ ਭਿੰਡਰਾਂਵਾਲੇ ਵਾਂਗ ਲੋਕਾਂ ਨੂੰ ਸਿੱਖੀ ਪ੍ਰਤੀ ਜਾਗਰੂਕ, ਕੇਸ ਰੱਖਣ ਤੇ ਅੰਮ੍ਰਿਤ ਛਕਣ ਨੂੰ ਕਿਹਾ। ਹਥਿਆਰਬੰਦ ਗਾਰਡਜ਼ ਹਮੇਸ਼ਾ ਉਸਦੇ ਨਾਲ ਰਹਿਣ ਲੱਗੇ ਤੇ ਬਹੁਤ ਹੀ ਥੋੜੇ ਟਾਈਮ ਵਿੱਚ ਲੋਕਾਂ ਨੇ ਵੱਡੇ ਪੱਧਰ ਤੇ ਉਸਦਾ ਸਮਰਥਨ ਕੀਤਾ, ਜਿਸ ਕਰਕੇ ਅੰਮ੍ਰਿਤਪਾਲ ਸਿੰਘ ਮੀਡੀਆ ਦੇ ਵਿੱਚ ਇੱਕ ਵੱਡਾ ਵਿਸ਼ਾ ਬਣ ਗਿਆ ਸੀ। ਉਸਨੇ ਆਪਣੇ ਇੰਟਰਵਿਊਜ਼ ਦੇ ਵਿੱਚ ਕਾਫੀ ਸਟੇਟਮੈਂਟਸ ਵੀ ਦਿੱਤੀਆਂ, ਜਿਵੇਂ "Without violence nothing can be established", ਮਤਲਬ ਹਿੰਸਾ ਤੋਂ ਬਿਨਾਂ ਕੁਝ ਵੀ ਸਥਾਪਿਤ ਨਹੀਂ ਕੀਤਾ ਜਾ ਸਕਦਾ। ਤੇ ਇੱਕ ਵਾਰ ਉਸਦੇ ਸਾਥੀ ਲਵਪ੍ਰੀਤ ਸਿੰਘ, ਜਿਸ ਨੂੰ ਤੂਫਾਨ ਵੀ ਕਹਿੰਦੇ ਸੀ, ਪੁਲਿਸ ਨੇ ਉਸ ਨੂੰ ਕਿਡਨੈਪਿੰਗ ਦੇ ਕੇਸ ਵਿੱਚ ਗ੍ਰਿਫਤਾਰ ਕਰ ਲਿਆ। ਉਸ ਨੂੰ ਛੁਡਾਉਣ ਦੇ ਲਈ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਨਾਲ ਲੋਕਾਂ ਦਾ ਵੱਡਾ ਇਕੱਠ ਅਜਨਾਲਾ ਪੁਲਿਸ ਸਟੇਸ਼ਨ ਦੇ ਅੱਗੇ ਖੜਾ ਹੋ ਗਿਆ ਤੇ ਇਸ ਭੀੜ ਦੇ ਨਾਲ-ਨਾਲ ਅੰਮ੍ਰਿਤਪਾਲ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਨਾਲ ਰੱਖਿਆ ਤੇ ਕਿਹਾ ਕਿ ਜਦੋਂ ਵਰਲਡ ਵਾਰ ਹੋਈ ਸੀ, ਉਦੋਂ ਵੀ ਸਿੱਖਾਂ ਨੇ ਗੁਰੂ ਸਾਹਿਬ ਨੂੰ ਨਾਲ ਹੀ ਰੱਖਿਆ ਸੀ। ਇਸ ਇਨਸੀਡੈਂਟ ਤੋਂ ਬਾਅਦ ਲੋਕਾਂ ਨੂੰ ਉਸ ਵਿੱਚ ਸੰਤ ਭਿੰਡਰਾਂ ਵਾਲੇ ਦਾ ਪੁਨਰ ਸਰੂਪ ਦਿਖਣ ਲੱਗਾ। ਪਰ ਵੱਧ ਰਹੀ ਖਾਲਿਸਤਾਨ ਦੀ ਮੰਗ ਤੇ ਕਲੈਸ਼ਿਸ ਕਰਕੇ ਸਰਕਾਰ ਨੇ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰਨ ਦਾ ਆਰਡਰ ਦੇ ਦਿੱਤਾ।
ਬਾਬਾ ਜੀ, ਚੁੱਪ ਕਰੋ। ਵਾਹਿਗੁਰੂ ਜੀ, ਪੁਲਿਸ ਲੱਗੀ ਵੀ ਹੈ ਭਾਈ ਸਾਹਿਬ ਦੇ ਪਿੱਛੇ ਤੇ ਸੰਗਤ ਨੂੰ ਬੇਨਤੀ ਹੈ ਕਿ ਜਿੰਨੀ ਹੋ ਸਕਦੀ ਹੈ ਸੰਗਤ ਪਹੁੰਚੋ।
ਹਜ਼ਾਰਾਂ ਦੀ ਗਿਣਤੀ ਵਿੱਚ ਪੈਰਾਮਿਲਟਰੀ ਪੁਲਿਸ ਬੁਲਾਈ ਗਈ ਤੇ ਪੰਜਾਬ ਦੇ ਵਿੱਚ ਇੰਟਰਨੈਟ ਤੇ ਮੋਬਾਈਲ ਸਰਵਿਸਿਜ਼ ਬੰਦ ਕਰ ਦਿੱਤੀਆਂ ਗਈਆਂ। ਤੇ ਆਖਿਰ ਪੰਜ ਦਿਨਾਂ ਦੀ ਛਾਨਬੀਨ ਤੋਂ ਬਾਅਦ ਤੇਈ ਮਾਰਚ ਦੋ ਹਜ਼ਾਰ ਤੇਈ ਨੂੰ ਅੰਮ੍ਰਿਤਪਾਲ ਸਿੰਘ ਨੂੰ ਰੋਡੇ ਪਿੰਡ ਵਿੱਚੋਂ ਗ੍ਰਿਫਤਾਰ ਕਰ ਲਿਆ ਗਿਆ। ਪਰ ਇਹ ਕਹਾਣੀ ਇੱਥੋਂ ਹੀ ਖਤਮ ਨਹੀਂ ਹੋਈ। ਅੰਮ੍ਰਿਤਪਾਲ ਸਿੰਘ ਨੇ ਜੇਲ੍ਹ ਵਿੱਚੋਂ ਬੈਠਿਆਂ ਹੀ ਖਡੂਰ ਸਾਹਿਬ ਤੋਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਇਲੈਕਸ਼ਨਸ ਲੜੀਆਂ, ਜਿਸ ਵਿੱਚ ਲੋਕਾਂ ਨੇ ਉਸ ਦੀ ਬਹੁਤ ਹੀ ਜ਼ਿਆਦਾ ਸਪੋਰਟ ਕਰੀ ਤੇ ਅੰਮ੍ਰਿਤਪਾਲ ਸਿੰਘ ਨੇ ਤਕਰੀਬਨ ਦੋ ਲੱਖ ਵੋਟਾਂ ਨਾਲ ਜਿੱਤ ਹਾਸਲ ਕਰੀ।
Punjab. Amritpal Singh, we all know, is the chief of Waris Punjab De. Uh, he's at this moment uh, in jail in Dibrugarh in Assam under National Security Act. He fought twenty twenty-four Lok Sabha election independently and uh, he won the Khadur Sahib seat uh, with a margin of more than one lakh votes.
ਬਾਅਦ ਵਿੱਚ ਐਮਪੀ ਦੀ ਸਹੁੰ ਚੁੱਕਣ ਲਈ ਉਸ ਨੂੰ ਚਾਰ ਦਿਨਾਂ ਦੀ ਪਰੋਲ ਵੀ ਮਿਲੀ ਤੇ ਇਹ ਕਲੈਸ਼ਿਸ ਰੁਕਣ ਦੀ ਬਜਾਏ ਦਿਨੋਂ ਦਿਨ ਵੱਧਦੇ ਹੀ ਗਏ। ਉੱਨੀ ਸੌ ਚੁਰਾਸੀ ਵੇਲੇ ਜੋ ਸਮਰਥਕ ਵਿਦੇਸ਼ ਚਲੇ ਗਏ ਸੀ, ਉਹ ਉੱਥੇ ਜਾ ਕੇ ਖਾਲਿਸਤਾਨ ਦੀ ਮੰਗ ਕਰਨ ਲੱਗੇ। ਕੈਨੇਡਾ ਤੇ ਯੂਐਸ ਵਰਗੀਆਂ ਕੰਟਰੀਆਂ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਖਾਲਿਸਤਾਨੀ ਸਪੋਰਟਰਸ ਮੌਜੂਦ ਹਨ।
ਅਠਾਰਾਂ ਜੂਨ ਦੋ ਹਜ਼ਾਰ ਤੇਈ ਨੂੰ ਕੈਨੇਡਾ ਦੇ ਮਸ਼ਹੂਰ ਖਾਲਿਸਤਾਨੀ ਸਪੋਰਟਰ ਹਰਦੀਪ ਸਿੰਘ ਨਿੱਜਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ, ਜੋ ਕਿ ਯੂਐਸ ਦੇ ਖਾਲਿਸਤਾਨੀ separatist organisation Sikh for Justice ਦੇ ਹੈੱਡ ਗੁਰਪਤਵੰਤ ਸਿੰਘ ਪੰਨੂ ਨਾਲ ਵਧੀਆ ਰਿਲੇਸ਼ਨ ਰੱਖਦਾ ਸੀ। ਤੇ ਕੈਨੇਡੀਅਨ ਗਵਰਨਮੈਂਟ ਨੇ ਕਿਹਾ ਕਿ ਇਸ ਮਰਡਰ ਦੀ ਜ਼ਿੰਮੇਵਾਰ ਇੰਡੀਅਨ ਗਵਰਨਮੈਂਟ ਹੈ। ਤੇ ਹਾਲ ਹੀ ਦੇ ਵਿੱਚ ਨਵੰਬਰ ਤਿੰਨ ਦੋ ਹਜ਼ਾਰ ਚੌਵੀ ਨੂੰ ਖਾਲਿਸਤਾਨੀ ਸਪੋਰਟਰਸ ਵੱਲੋਂ ਹਿੰਦੂ ਸਭਾ ਮੰਦਰ ਬਰੈਂਪਟਨ ਦੇ ਬਾਹਰ ਕੁੱਟਮਾਰ ਕੀਤੀ ਗਈ ਤੇ ਉਸੇ ਦਿਨ ਹੀ ਸਰੀ ਦੇ ਵਿੱਚ ਹਿੰਦੂਆਂ ਤੇ ਖਾਲਿਸਤਾਨੀਆਂ ਵਿਚਕਾਰ ਕਾਫੀ ਖਿੱਚੋਤਾਣ ਹੋਈ। ਇਸ ਤੇ ਕੈਨੇਡੀਅਨ ਸਰਕਾਰ ਨੇ ਕਿਹਾ ਕਿ ਇਹ ਹਮਲਾ ਪੂਰੀ ਤਰ੍ਹਾਂ ਅਨਅਸੈਪਟੇਬਲ ਹੈ। ਹੌਲੀ-ਹੌਲੀ ਭਾਰਤ ਤੇ ਕੈਨੇਡਾ ਦੇ ਰਿਲੇਸ਼ਨ ਦਿਨੋਂ ਦਿਨ ਖਰਾਬ ਹੁੰਦੇ ਜਾ ਰਹੇ ਨੇ। ਇਹ ਮੁੱਦਾ ਹੁਣ ਕਿੰਨਾ ਕੁ ਵਧੇਗਾ ਜਾਂ ਫਿਰ ਕਿੱਥੇ ਜਾ ਕੇ ਖਤਮ ਹੋਵੇਗਾ, ਇਹ ਤਾਂ ਸਮਾਂ ਹੀ ਦੱਸੇਗਾ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ ਵਿਚਾਰ ਜ਼ਰੂਰ ਸ਼ੇਅਰ ਕਰਿਓ। ਤੁਸੀਂ ਜਾਣਨਾ ਚਾਹੁੰਦੇ ਹੋ ਕਿ ਨਾਈਨਟੀਨਥ ਸੈਂਚੁਰੀ ਦਾ ਚੱਲਿਆ ਹੋਇਆ ਈਸਾਈ ਧਰਮ ਪਰਿਵਰਤਨ ਅੱਜ ਵੀ ਕਿਵੇਂ ਬਰਕਰਾਰ ਹੈ, ਤਾਂ ਤੁਸੀਂ ਮੇਰੀ ਆਹ ਵੀਡੀਓ ਦੇਖ ਸਕਦੇ ਹੋ।